ਤੁਹਾਡੇ ਪਿਤਾ ਸਰਦਾਰ ਬੇਅੰਤ ਸਿੰਘ ਹੋਰਾਂ ਨੇ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰਿਆ।
ਹਾਂਜੀ
ਕੌਮ ਉਹਨਾਂ ਨੂੰ ਸ਼ਹੀਦ ਮੰਨਦੀ ਹੈ, ਕੌਮ ਕਹਿੰਦੀ ਹੈ ਕਿ ਸਾਡੀ ਲੱਥੀ ਪੱਗ ਜਿਹੜੀ ਆ ਬੇਅੰਤ ਸਿੰਘ ਨੇ ਸਿਰ ਤੇ ਸਜਾਈ ਹੈ।
ਹਾਂਜੀ
ਪਰ ਫਿਰ ਵੀ simranjit singh mann ਆਪਣੇ ਆਪ ਨੂੰ ਪੰਥਕ ਆਗੂ ਕਹਿੰਦੇ ਨੇ, ਪਰ ਤੁਹਾਡੇ ਪਰਿਵਾਰ ਦੀ ਕੁਰਬਾਨੀ ਨੂੰ ਦੇਖਦਿਆਂ ਤੁਹਾਡੀ ਇਹਨਾਂ ਚੋਣਾਂ ਦੇ ਵਿੱਚ ਮਦਦ ਕਿਉਂ ਨਹੀਂ ਕਰ ਰਹੇ?
ਹਾਂਜੀ।
ਤੁਹਾਡੇ ਖਿਲਾਫ ਕੈਂਡੀਡੇਟ ਉਹਨਾਂ ਨੇ ਕਿਉਂ ਉਤਾਰਿਆ?
ਮੈਂ ਇੱਕ ਤੁਹਾਨੂੰ ਮੋਟੇ ਅੱਖਰਾਂ ਦੇ ਵਿੱਚ ਸਿੱਧੀ ਸਟ੍ਰੇਟ ਫਾਰਵਰਡ ਦੱਸ ਦਿੰਦਾ ਬਈ ਜਿਹੜੇ ਸਿਆਸੀ ਬੰਦੇ ਆ ਨਾ, ਇਹਨਾਂ ਲਈ ਸ਼ਹੀਦ ਬੇਅੰਤ ਸਿੰਘ ਤਾਂ ਸ਼ਹੀਦ ਹੈ ਜੇ ਉਹਦਾ ਪਰਿਵਾਰ ਉਹਨਾਂ ਨਾਲ ਚੱਲ। ਨਹੀਂ, ਬੇਅੰਤ ਸ਼ਹੀਦ ਬੇਅੰਤ ਸਿੰਘ ਦੀ ਇਹਨਾਂ ਲਈ ਕੋਈ ਵੈਲਿਊ ਨਹੀਂ, ਕੋਈ ਵੈਲਿਊ ਨਹੀਂ।
ਤੁਸੀਂ ਗੱਲ ਨਹੀਂ ਕੀਤੀ ਉਹਨਾਂ ਦੇ ਨਾਲ ਕਿ ਭਾਈ ਅਸੀਂ ਸ਼ਹੀਦ
ਨਹੀਂ, ਕੋਈ ਨਹੀਂ ਜੀ। ਜਿੱਥੇ ਬਾਦਲਾਂ ਨੇ ਵਿਰੋਧ ਕਰਨੇ ਉੱਥੇ ਇਹ ਕਰ ਲੈਣਗੇ, ਜਿੱਥੇ ਕਾਂਗਰਸ ਨੇ, ਬਾਦਲਾਂ ਨੇ, ਝਾੜੂ ਨੇ ਵਿਰੋਧ ਕਰਨਾ ਹੈ ਉੱਥੇ ਇਹ ਕਰ ਲੈਣਗੇ, ਕੀ ਹੋ ਜੂਗਾ।
ਜੇ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਸਕਦੇ ਆ ਤੇ ਜੇ ਉਹ ਕਹਿ ਸਕਦੇ ਆ ਕਿ ਸੁਖਪਾਲ ਸਿੰਘ ਖਹਿਰਾ ਨੂੰ ਮੇਰੇ ਖਿਲਾਫ ਨਹੀਂ ਸੀ ਖੜਨਾ ਚਾਹੀਦਾ, ਇੱਕ ਪੰਥਕ ਆਗੂ ਦੇ ਖਿਲਾਫ ਨਹੀਂ ਸੀ ਖੜਨਾ ਚਾਹੀਦਾ, ਫਿਰ ਤੁਹਾਡੇ ਪਰਿਵਾਰ ਦੇ ਖਿਲਾਫ ਕਿਉਂ?
ਨਹੀਂ, ਉਹ ਕਿਉਂ ਨਹੀਂ ਸੀ ਖੜਨਾ ਚਾਹੀਦਾ ਸੁਖਪਾਲ ਖਹਿਰਾ ਨੂੰ ਉਹਨਾਂ ਦੇ ਖਿਲਾਫ? ਕਿਉਂ? ਪਤਾ ਤਾਂ ਲੱਗੇ, ਰੀਜ਼ਨ ਪੁੱਛੋ ਤਾਂ ਸਹੀ ਉਹਨਾਂ ਨੂੰ ਕਿਉਂ ਉਹਨਾਂ ਦੇ ਖਿਲਾਫ। ਤਾਂ ਫਿਰ ਇਦਾਂ ਕੋਈ ਵੀ ਨਾ ਖੜੇ, ਇਕੱਲੇ ਹੀ ਜਿੱਤ ਜਾਣ। ਕਈ ਬੰਦੇ ਜਿਹੜੇ ਇਹ ਕਹਿੰਦੇ ਸੀ ਜੀ ਅੰਮ੍ਰਿਤਪਾਲ ਨੇ ਤਾਂ ਪਲਾਸਟਿਕ ਸਰਜਰੀ ਕਰਾ ਕੇ ਆਇਆ ਹੈ, ਇਹ ਤਾਂ ਸਾਡੀ ਪਾਰਟੀ ਨੂੰ ਹਾਈਜੈਕ ਕਰਦਾ ਹੈ, ਇਹ ਤਾਂ ਸਾਡਾ ਮਤਲਬ ਸਾਡੇ ਤੋਂ ਅੱਗੇ ਲੰਘ ਗਿਆ ਤਾਂ ਸਾਡੀ ਪਾਰਟੀ ਖਤਮ ਹੋ ਜੂਗੀ, ਉਹਨੂੰ ਨਿੰਦਦੇ ਸੀ। ਤੇ ਜਦੋਂ ਉਹਨੇ ਕਾਗਜ਼ ਦਾ ਐਲਾਨ ਕੀਤਾ ਵੀ ਮੈਂ ਭਰੂੰਗਾ, ਸਭ ਤੋਂ ਪਹਿਲਾਂ ਜਾ ਕੇ ਹਮਾਇਤ ਕੀਤੀ ਆ ਉਹਨਾਂ ਨੇ। ਹਾਂ, ਇਹਨਾਂ ਨੂੰ ਆਪ ਸੋਚਣਾ ਚਾਹੀਦਾ।
ਅੰਮ੍ਰਿਤਪਾਲ ਦਾ ਪਰਿਵਾਰ ਤੁਹਾਡੀ ਸਪੋਰਟ ਕਰ ਰਿਹਾ?
ਹਾਂਜੀ, ਉਹ ਤਾਂ ਕਰਦੇ ਆ ਜੀ।
ਉਹ ਕਰ ਰਹੇ ਆ, ਪਰ ਸਿਮਰਨਜੀਤ ਮਾਨ ਨਹੀਂ ਸਪੋਰਟ ਕਰ ਰਹੇ ਤੁਹਾਡੀ।
ਹਾਂ, ਨਹੀਂ ਕਰ ਰਹੇ ਜੀ।
ਹੋਰ ਕੋਈ ਜਥੇਬੰਦੀ?
ਹੋਰ ਕੋਈ ਨਹੀਂ ਜੀ। ਆ ਭਾਈ ਸਾਹਿਬ ਹੈ ਆਪਣੇ ਗੁਰਸੇਵਕ ਸਿੰਘ ਜਵਾਹਰਕੇ ਹੈ ਤੇ ਆਪਣਾ ਭਾਈ ਸਾਹਿਬ ਜਸਵੀਰ ਸਿੰਘ ਰੋਡੇ ਜੀ ਹੈ, ਇਹਨਾਂ ਦੀ ਜਥੇਬੰਦੀ ਮਤਲਬ, ਤੇ ਇਹ ਸਪੋਰਟ ਕਰਦੇ ਆ।
ਦਮਦਮੀ ਟਕਸਾਲ, ਹੂੰ ਹੂੰ ਜਿਵੇਂ ਕਰਮਜੀਤ ਅਨਮੋਲ ਇੱਥੋਂ ਚੋਣ ਲੜ ਰਹੇ ਆ, ਕਰਮਜੀਤ ਅਨਮੋਲ ਨੂੰ ਉਹਦੇ ਸਾਥੀ ਕਲਾਕਾਰਾਂ ਦਾ ਸਾਥ ਜਿਹੜਾ ਉਹ ਬੜਾ ਮਿਲ ਰਿਹਾ। ਤੁਹਾਡੇ ਪਿਤਾ ਨੇ ਕੌਮ ਦੇ ਲਈ, ਸਿੱਖਾਂ ਦੇ ਲਈ ਕੁਰਬਾਨੀ, ਤੁਹਾਨੂੰ ਸਿੱਖ ਜਥੇਬੰਦੀਆਂ ਦਾ, ਸਿੱਖਾਂ ਦਾ ਸਾਥ ਮਿਲ ਰਿਹਾ।
ਲੀਡਰਾਂ ਵਾਸਤੇ ਕੁਰਬਾਨੀ ਨਹੀਂ ਸੀ ਕੀਤੀ, ਸਿੱਖ ਕੌਮ ਦੀ ਪੱਗ ਵਾਸਤੇ ਕੁਰਬਾਨੀ ਕੀਤੀ ਸੀ, ਸਿੱਖ ਕੌਮ ਵਾਸਤੇ ਕੁਰਬਾਨੀ ਕੀਤੀ ਸੀ, ਅਕਾਲ ਤਖਤ ਦਾ ਗੁਰੂ ਸਾਹਿਬ ਵਾਸਤੇ ਕੁਰਬਾਨੀ ਕੀਤੀ ਸੀ। ਜਿਹੜੀ ਕੌਮ ਵਾਸਤੇ ਕੁਰਬਾਨੀ ਕੀਤੀ ਸੀ, ਤੇ ਜਦੋਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਪੁੱਛਿਆ ਸੀ ਨਾ ਨਾਲ ਦਿਆਂ ਨੇ, ਬੇਅੰਤ ਸਿੰਘ ਤੂੰ ਆਹ ਕੀ ਕੀਤਾ ਵੀ ਤੇਰੇ ਬੱਚਿਆਂ ਦਾ ਕੀ ਬਣੂ, ਤੇ ਉਹਨਾਂ ਨੇ ਜਵਾਬ ਦਿੱਤਾ ਸੀ ਵੀ ਇਹ ਮੈਂ ਆਪਣੀ ਕੌਮ ਲਈ ਕੀਤਾ ਤੇ ਮੇਰੀ ਕੌਮ ਮੇਰੇ ਬੱਚਿਆਂ ਨੂੰ ਸਾਂਭੂਗੀ।
ਜੇ ਤੁਸੀਂ ਕਿਸੇ ਹੋਰ ਪਾਰਟੀ ਵੱਲੋਂ ਖੜ ਜਾਂਦੇ ਤਾਂ ਮੈਨੂੰ ਲੱਗਦਾ ਲੋਕਾਂ ਨੇ ਮਿਹਣੇ ਮਾਰਨੇ ਸੀ ਕਿ ਤੇਰੇ ਪਿਓ ਦੀ ਐਡੀ ਕੁਰਬਾਨੀ ਹੈ, ਤੂੰ ਕਾਂਗਰਸ ਦੇ ਪੱਲੇ ਪੈ ਗਿਆ, ਤੂੰ ਅਕਾਲੀਆਂ ਦੇ ਪੱਲੇ ਪੈ ਗਿਆ, ਤੇ ਜੇ ਤੂੰ ਤੁਸੀਂ ਆਜ਼ਾਦ ਖੜ ਗਏ ਹੋ।
ਮੈਂ ਕਹਿੰਦਾ ਜੀ ਮੇਰੀ
ਪਾਰਟੀਆਂ ਨੇ ਇੱਥੇ ਹਾਈ ਫਾਈ ਕੈਂਡੀਡੇਟ ਦਿੱਤੇ ਨੇ, ਐਕਟਰ ਕਰਮਜੀਤ ਅਨਮੋਲ, ਭਾਜਪਾ ਦੇ ਵੱਲੋਂ ਜੇ ਗੱਲ ਕਰੀਏ ਹੰਸ ਰਾਜ ਹੰਸ ਕਾਫੀ ਨਾਮੀ ਵੀ ਹੈ, ਪੈਸੇ ਵੀ ਉਹਨਾਂ ਦੇ ਕੋਲੇ ਬੜੇ ਆ, ਵੱਡੀਆਂ ਪਾਰਟੀਆਂ ਦਾ ਉਹਨਾਂ ਨੂੰ ਸਹਾਰਾ ਵੀ ਆ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਨਕਾਰ ਕੇ ਲੋਕ ਤੁਹਾਨੂੰ ਵੋਟ ਕਰਨਗੇ ਤੇ ਕਿਉਂ ਕਰਨ?
ਜਿਹੜੇ ਇਹ ਸਾਰੇ ਕੈਂਡੀਡੇਟਸ ਹੈ ਨਾ, ਸਾਰੇ ਫੇਲ ਹੋ ਚੁੱਕੇ ਹੈ, ਹਰੇਕ ਫਰੰਟ ਤੇ ਫੇਲ ਹੋ ਚੁੱਕੇ ਹੈ। ਮੈਂ ਤਾਂ ਹੈਰਾਨ ਹੈ ਜਿਹੜੀਆਂ ਗੱਲਾਂ ਤੇ Bhagwant Maan ਸੌਹਾਂ ਖਾਂਦਾ ਸੀ ਵੀ ਮੈਂ ਇਹ ਸਾਰਾ ਕੁਝ ਦਊਂਗਾ ਜੀ, ਤੇ ਮਤਲਬ ਬਿਲਕੁਲ ਹੀ ਭੁੱਲ ਹੀ ਗਿਆ ਜਿਹੜਾ ਕਹਿੰਦਾ ਸੀ ਜੀ ਮੈਂ ਸਰਕਾਰ ਹੀ ਸੱਤਾਂ ਚੋਂ ਚਲਾਉਂਗਾ। ਹੁਣ ਜੇ ਇਹ ਭੁੱਲ ਗਿਆ ਤਾਂ ਲੋਕ ਵੀ ਇਹਨਾਂ ਨੂੰ ਭੁੱਲ ਚੁੱਕੇ ਆ ਜੀ। ਪਿੰਡਾਂ ਜਾ ਕੇ ਹਾਲ ਦੇਖੋ, ਝਾੜੂ ਨੂੰ ਕੋਈ ਵੋਟ ਨਹੀਂ ਪੈਣੀ।
ਦਰਬਾਰ ਸਾਹਿਬ ਢਾਹੇ ਜਾਣ ਦੇ ਰੋਸ ਵਜੋਂ ਦੇਸ਼ ਦੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਭਾਈ ਬੇਅੰਤ ਸਿੰਘ ਦੇ ਬੇਟੇ ਸਰਦਾਰ ਸਰਬਜੀਤ ਸਿੰਘ ਖਾਲਸਾ ਸਾਡੇ ਨਾਲ ਨੇ, ਜਿਹੜੇ ਫਰੀਦਕੋਟ ਤੋਂ ਆਜ਼ਾਦ ਚੋਣ ਲੜ ਜਾ ਰਹੇ ਨੇ। ਉਹ ਬੇਅੰਤ ਸਿੰਘ ਜਿਨ੍ਹਾਂ ਨੂੰ ਜਿਹੜੀ ਕੌਮ ਹੈ ਉਹ ਕਹਿੰਦੀ ਹੈ ਕਿ ਸਾਡੀ ਢਹੀ ਪੱਗ, ਲੱਥੀ ਪੱਗ ਜਿਨ੍ਹਾਂ ਨੇ ਸਾਡੇ ਸਿਰ ਤੇ ਰੱਖੀ ਹੈ, ਕੌਮ ਉਹਨਾਂ ਨੂੰ ਸ਼ਹੀਦ ਮੰਨਦੀ ਹੈ ਤੇ ਕੁਝ ਲੋਕ ਜਿਹੜੇ ਆ ਉਹ ਉਹਨਾਂ ਨੂੰ ਇੰਦਰਾ ਗਾਂਧੀ ਦਾ ਹਤਿਆਰਾ ਜਾਂ ਕਾਤਲ ਵੀ ਕਹਿੰਦੇ ਨੇ। ਗੱਲਬਾਤ ਉਹਨਾਂ ਦੇ ਪਰਿਵਾਰ ਦੇ ਨਾਲ ਕਰਾਂਗੇ। ਆਖਰ simranjit singh mann ਜਿਹੜੇ ਆਪਣੇ ਆਪ ਨੂੰ ਖਾਲਸਾਈ ਕਹਿੰਦੇ ਨੇ, ਖਾਲਸਾ ਜਥੇਬੰਦੀ ਦੇ ਨਾਲ ਜੁੜੇ ਹੋਏ ਕਹਿੰਦੇ ਨੇ ਔਰ ਪੰਥਕ ਆਗੂ ਕਹਿੰਦੇ ਨੇ, ਤੇ ਇਸ ਪਰਿਵਾਰ ਦੀ ਕੁਰਬਾਨੀ ਨੂੰ ਦੇਖਦਿਆਂ ਉਹ ਇਹਨਾਂ ਦੀ ਸਪੋਰਟ ਇਸ ਚੋਣਾਂ ਦੇ ਵਿੱਚ ਕਿਉਂ ਨਹੀਂ ਕਰ ਰਹੇ, ਕਿਉਂ ਆਪਣਾ ਕੈਂਡੀਡੇਟ ਇਹਨਾਂ ਦੇ ਖਿਲਾਫ ਖੜਾ ਕੀਤਾ? ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਭਾਈ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਸਾਹਿਬ ਸਭ ਠੀਕ ਠਾਕ ਹੈ ਜੀ?
ਠੀਕ ਠਾਕ ਜੀ, ਠੀਕ ਹੈ ਜੀ,
ਕਿਵੇਂ ਚੱਲ ਰਿਹਾ ਜੀ ਤੁਹਾਡਾ ਪਹਿਲੀ ਦਾ ਚੋਣ ਪ੍ਰਚਾਰ?
ਬਹੁਤ ਵਧੀਆ, ਬਹੁਤ ਵਧੀਆ ਜੀ, ਮਹਾਰਾਜ ਦੀ ਬਹੁਤ ਕਿਰਪਾ।
ਹੂੰ
ਰਾਤੀ ਅਸੀਂ ਗਿਆਰਾਂ ਵਜੇ ਤੱਕ ਪਿੰਡਾਂ 'ਚ ਸੀਗੇ।
ਹੂੰ
ਤੁਸੀਂ ਯਕੀਨ ਮੰਨਿਓ ਵੀ ਗਿਆਰਾਂ ਵਜੇ ਵੀ ਸੰਗਤ ਸੀਗੀ ਸਾਡੀ ਉਡੀਕ ਕਰਦੀ।
ਅੱਛਾ, ਲਗਾਤਾਰ ਚੋਣ ਪ੍ਰਚਾਰ ਜਿਹੜਾ ਉਹ ਚੱਲ ਰਿਹਾ ਕਈ ਦਿਨਾਂ ਤੋਂ।
ਹਾਂ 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 ਬਿਲਕੁਲ। ਕੱਲ੍ਹ ਅਸੀਂ ਬਾਈ ਤੇਈ ਪਿੰਡ ਕੱਢੇ ਜੀ, ਸਵੇਰ ਤੋਂ ਲੈ ਕੇ ਨੌ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵੱਜ ਗਏ ਜੀ।
ਭਾਈ ਸਾਹਿਬ, ਮੈਂ ਹੁਣ ਸਿੱਧਾ ਜਿਹੜਾ ਸਵਾਲਾਂ ਤੇ ਆਉਨੇ ਆ।
ਹਾਂਜੀ
ਤੁਹਾਡੇ ਪਿਤਾ ਸਰਦਾਰ ਬੇਅੰਤ ਸਿੰਘ ਹੋਰਾਂ ਨੇ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰਿਆ, ਕੌਮ ਉਹਨਾਂ ਨੂੰ ਸ਼ਹੀਦ ਮੰਨਦੀ ਹੈ, ਕੌਮ ਕਹਿੰਦੀ ਹੈ ਕਿ ਸਾਡੀ ਲੱਥੀ ਪੱਗ ਜਿਹੜੀ ਆ ਬੇਅੰਤ ਸਿੰਘ ਨੇ ਸਿਰ ਤੇ ਸਜਾਈ ਹੈ, ਪਰ ਫਿਰ ਵੀ simranjit singh mann ਆਪਣੇ ਆਪ ਨੂੰ ਪੰਥਕ ਆਗੂ ਕਹਿੰਦੇ ਨੇ, ਪਰ ਤੁਹਾਡੇ ਪਰਿਵਾਰ ਦੀ ਕੁਰਬਾਨੀ ਨੂੰ ਦੇਖਦਿਆਂ ਤੁਹਾਡੀ ਇਹਨਾਂ ਚੋਣਾਂ ਦੇ ਵਿੱਚ ਮਦਦ ਕਿਉਂ ਨਹੀਂ ਕਰ ਰਹੇ?
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਖਿਲਾਫ ਕੈਂਡੀਡੇਟ ਉਹਨਾਂ ਨੇ ਕਿਉਂ ਉਤਾਰਿਆ?
ਇਹ ਨਾ ਜੀ ਇੱਕ ਜਿਹੜੇ ਸਿਆਸੀ ਬੰਦੇ ਹੁੰਦੇ ਆ ਨਾ, ਇਹ ਬਹੁਤ ਕੁਛ ਦੇਖਦੇ ਆ ਜੀ। ਬਈ ਮੈਂ ਇੱਕ ਤੁਹਾਨੂੰ ਮੋਟੇ ਅੱਖਰਾਂ ਦੇ ਵਿੱਚ ਸਿੱਧੀ ਸਟ੍ਰੇਟ ਫਾਰਵਰਡ ਦੱਸ ਦਿੰਦਾ ਬਈ ਜਿਹੜੇ ਸਿਆਸੀ ਬੰਦੇ ਆ ਨਾ, ਇਹਨਾਂ ਲਈ ਸ਼ਹੀਦ ਬੇਅੰਤ ਸਿੰਘ ਤਾਂ ਸ਼ਹੀਦ ਹੈ ਜੇ ਉਹਦਾ ਪਰਿਵਾਰ ਉਹਨਾਂ ਨਾਲ ਚੱਲਦਾ ਹੈ।
ਹੂੰ
ਨਹੀਂ, ਬੇਅੰਤ ਸ਼ਹੀਦ beant ਸਿੰਘ ਦੀ ਇਹਨਾਂ ਲਈ ਕੋਈ ਵੈਲਿਊ ਨਹੀਂ।
ਜਿਹੜੀ ਜੇ ਤੁਸੀਂ ਸਿਮਰਨਜੀਤ ਮਾਨ ਦੇ ਨਾਲ ਚੱਲੇ ਹੁੰਦੇ ਤਾਂ ਤੁਹਾਡੇ ਕਹਿਣ ਦਾ ਭਾਵ ਤੁਹਾਡੀ ਮੁੱਲ ਪਾਉਂਦੇ, ਨਹੀਂ ਅਦਰਵਾਈਜ਼ ਨਹੀਂ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂ ਹਾਂ ਬਿਲਕੁਲ ਨਹੀਂ, ਕੋਈ ਵੈਲਿਊ ਨਹੀਂ।
ਤੁਸੀਂ ਗੱਲ ਨਹੀਂ ਕੀਤੀ ਉਹਨਾਂ ਦੇ ਨਾਲ ਕਿ ਭਾਈ ਅਸੀਂ ਸ਼ਹੀਦ?
ਨਹੀਂ, ਕੋਈ ਨਹੀਂ ਜੀ, ਜਿੱਥੇ ਬਾਦਲਾਂ ਨੇ ਵਿਰੋਧ ਕਰਨੇ ਉੱਥੇ ਇਹ ਕਰ ਲੈਣਗੇ, ਜਿੱਥੇ ਕਾਂਗਰਸ ਨੇ, ਬਾਦਲਾਂ ਨੇ, ਝਾੜੂ ਨੇ ਵਿਰੋਧ ਕਰਨਾ ਹੈ ਉੱਥੇ ਇਹ ਕਰ ਲੈਣਗੇ, ਕੀ ਹੋ ਜਾਊਗਾ।
ਹੂੰ ਜੇ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਸਕਦੇ ਆ ਤੇ ਜੇ ਉਹ ਕਹਿ ਸਕਦੇ ਆ ਕਿ ਸੁਖਪਾਲ ਸਿੰਘ ਖਹਿਰਾ ਨੂੰ ਮੇਰੇ ਖਿਲਾਫ ਨਹੀਂ ਸੀ ਖੜਨਾ ਚਾਹੀਦਾ, ਇੱਕ ਪੰਥਕ ਆਗੂ ਦੇ ਖਿਲਾਫ ਨਹੀਂ ਸੀ ਖੜਨਾ ਚਾਹੀਦਾ, ਫਿਰ ਤੁਹਾਡੇ ਪਰਿਵਾਰ ਦੇ ਖਿਲਾਫ ਕਿਉਂ?
ਨਹੀਂ, ਉਹ ਕਿਉਂ ਨਹੀਂ ਸੀ ਖੜਨਾ ਚਾਹੀਦਾ ਸੁਖਪਾਲ ਖਹਿਰਾ ਨੂੰ ਉਹਨਾਂ ਦੇ ਖਿਲਾਫ?
ਹੂੰ
ਕਿਉਂ? ਪਤਾ ਤਾਂ ਲੱਗੇ, ਰੀਜ਼ਨ ਪੁੱਛੋ ਤਾਂ ਸਹੀ ਉਹਨਾਂ ਨੂੰ ਕਿਉਂ ਉਹਨਾਂ ਦੇ ਖਿਲਾਫ। ਤਾਂ ਫਿਰ ਇੱਦਾਂ ਦਾ ਕੋਈ ਵੀ ਨਾ ਖੜੇ, ਇਕੱਲੇ ਹੀ ਜਿੱਤ ਜਾਣ।
ਹੂੰ ਹੂੰ
ਐਵੇਂ ਨਹੀਂ ਨਾ ਹੁੰਦਾ, ਪਾਰਟੀ ਨੇ ਆਪਣੇ ਕੈਂਡੀਡੇਟ ਤਾਂ ਖੜੇ ਕਰਨਾ ਹੀ ਹੈ।
ਹੂੰ
ਬਾਕੀ ਅੰਮ੍ਰਿਤਪਾਲ ਸਿੰਘ ਦਾ ਹੈ, ਉਹਨਾਂ ਦੀ ਸੋਚ ਹੈ ਆਪਣੀ, ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਵੀ ਕਈ ਬੰਦੇ ਮੈਂ ਇਹੋ ਜਿਹੇ ਦੇਖੇ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ, ਕਈ ਬੰਦੇ ਜਿਹੜੇ ਇਹ ਕਹਿੰਦੇ ਸੀ ਜੀ ਅੰਮ੍ਰਿਤਪਾਲ ਨੇ ਤਾਂ ਪਲਾਸਟਿਕ ਸਰਜਰੀ ਕਰਾ ਕੇ ਆਇਆ ਹੈ, ਇਹ ਤਾਂ ਸਾਡੀ ਪਾਰਟੀ ਨੂੰ ਹਾਈਜੈਕ ਕਰਦਾ ਹੈ, ਇਹ ਤਾਂ ਸਾਡਾ ਮਤਲਬ ਸਾਡੇ ਤੋਂ ਅੱਗੇ ਲੰਘ ਗਿਆ ਤਾਂ ਸਾਡੀ ਪਾਰਟੀ ਖਤਮ ਹੋ ਜੂਗੀ, ਉਹਨੂੰ ਨਿੰਦਦੇ ਸੀ।
ਹੂੰ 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 ਹੂੰ
ਤੇ ਜਦੋਂ ਉਹਨੇ ਕਾਗਜ਼ ਦਾ ਐਲਾਨ ਕੀਤਾ ਵੀ ਮੈਂ ਭਰੂੰਗਾ, ਸਭ ਤੋਂ ਪਹਿਲਾਂ ਜਾ ਕੇ ਹਮਾਇਤ ਕੀਤੀ ਆ ਉਹਨਾਂ ਨੇ ਉਹਦੀ। ਮਤਲਬ ਹਾਂ, ਮਤਲਬ ਇਹ ਲੀਡਰ ਹੁੰਦੇ ਆ ਨਾ ਸਿਆਸੀ ਬੰਦੇ, ਇਹਨਾਂ ਦੇ ਦੋ ਮੂੰਹ ਹੁੰਦੇ ਆ।
ਕੈਂਡੀਡੇਟ ਵਾਸਤੇ। ਹੂੰ simranjit singh mann ਦੇ ਕਿਰਦਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਕੁਝ ਹੋਰ ਗੱਲਾਂ, ਦੂਜੇ ਪਾਸੇ ਕੁਝ ਹੋਰ ਗੱਲਾਂ, ਇੱਕ ਪਾਸੇ ਦੋ ਸਾਲ ਪਹਿਲਾਂ ਆਏ ਅੰਮ੍ਰਿਤਪਾਲ ਦੀ ਸਪੋਰਟ, ਦੂਜੇ ਪਾਸੇ ਐਡੀ ਵੱਡੀ ਕੁਰਬਾਨੀ ਦੇਣ ਵਾਲੇ, ਸਿੱਖ ਕੌਮ ਤਾਂ ਕੁਰਬਾਨੀ ਮੰਨਦੀ ਹੈ ਨਾ ਤੁਹਾਡੇ ਫਾਦਰ ਸਾਹਿਬ ਦੀ, ਔਰ ਉਸ ਪਰਿਵਾਰ ਦੇ ਨਾਲ ਖੜਨਾ ਨਾ, ਇਸ ਚੀਜ਼ ਨੂੰ ਤੁਸੀਂ ਦੋਗਲੇ ਜਾਂ ਚਿਹਰੇ ਨੂੰ ਕਹਿ ਲਓ ਕਿ ਦੋਗਲੇ ਕਿਰਦਾਰ ਨੂੰ ਕਿਵੇਂ ਦੇਖਦੇ ਹੋ?
ਹੂੰ ਹਾਂਜੀ ਹਾਂਜੀ ਬਾਈ ਜੀ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਕਹਿੰਦੇ ਆ ਵੀ ਜੀ ਵੀ ਪਰਿਵਾਰ ਹੈ ਜਿਹੜਾ ਸਾਡੇ ਨਾਲ ਹੀ ਖੜੇ। ਹੁਣ ਅਸੀਂ ਪਹਿਲਾਂ ਹੀ ਮਨ ਬਣਾਇਆ ਹੋਇਆ ਵੀ ਅਸੀਂ, ਸਾਨੂੰ ਨਾ ਬਹੁਤ ਜਣਿਆਂ ਨੇ ਕਿਹਾ ਵੀ ਖਾਲਸਾ ਜੀ ਤੁਸੀਂ ਕਿਸੇ ਵੱਲੋਂ ਨਾ ਖੜੇ ਹੋਇਆ ਕਰੋ।
ਹੂੰ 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 ਹੂੰ
ਮੈਨੂੰ ਹੁਣ ਵੀ ਦੇਖੋ ਆਪਣੀ ਵੇਵ ਹੈ, ਮਹਾਰਾਜ ਜਿੱਤ ਬਖਸ਼ੂਗਾ। ਮੈਨੂੰ ਹੁਣ ਵੀ ਲੋਕੀ ਕਹਿ ਦਿੰਦੇ ਆ, ਕਹਿੰਦੇ ਬਾਈ ਜੀ ਜੇ ਤੁਸੀਂ ਮਾਨ ਵੱਲੋਂ ਜਾਂ ਕਿਸੇ ਵੱਲੋਂ ਵੀ ਖੜੇ ਹੁੰਦੇ ਪਾਰਟੀ ਵੱਲੋਂ, ਅਸੀਂ ਤੁਹਾਡੇ ਨਾਲ ਨਹੀਂ ਸੀ ਚੱਲਣਾ, ਸਿਰਫ ਤਾਂ ਚੱਲ ਰਹੇ ਹਾਂ ਬਈ ਤੁਸੀਂ ਇੰਡੀਪੈਂਡੈਂਟ ਹੋ।
ਵੀ ਆਜ਼ਾਦ ਤੌਰ ਤੇ ਲੜਦੇ।
ਮੇਰੇ ਕੋਲ ਬਾਦਲਾਂ ਦੇ ਜਿਨ੍ਹਾਂ ਨੇ ਮੈਨੂੰ ਕਦੇ ਵੀ ਪਹਿਲਾਂ ਅਪਰੋਚ ਨਹੀਂ ਕੀਤਾ, ਹੋਰ ਕਾਂਗਰਸ ਦੇ ਜਿਹੜੇ ਸਿੰਪਥੀ ਰੱਖਦੇ ਆ, ਸਿਰਫ ਪਹਿਲਾਂ ਤਾਂ ਨਹੀਂ ਅਪਰੋਚ ਕੀਤਾ ਵੀ ਮੈਂ ਮਾਨ ਸਾਹਿਬ ਵੱਲੋਂ ਇਲੈਕਸ਼ਨ ਲੜਦਾ ਸੀ।
ਹੂੰ
ਹੁਣ ਉਹ ਅਪਰੋਚ ਕਰਦੇ ਕਹਿੰਦੇ ਬਾਈ ਜੀ ਤੁਸੀਂ ਇੰਡੀਪੈਂਡੈਂਟ ਹੋ, ਅਸੀਂ ਤੁਹਾਡੇ ਨਾਲ ਹੈ।
ਹੂੰ ਹੁਣ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਕਿਹੜੇ ਕਿਹੜੇ ਮੁੱਦੇ ਜਿਹੜੇ ਤੁਸੀਂ ਦੇਖਿਆ ਕਿ ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹੋ ਔਰ ਜਿਹਦੇ ਕਰਕੇ ਦੂਜੇ ਕੈਂਡੀਡੇਟਾਂ ਨੂੰ ਨਕਾਰ ਕੇ ਤੁਹਾਨੂੰ ਲੋਕ ਵੋਟ ਕਿਉਂ ਕਰਨ?
ਹਾਂਜੀ ਜੀ, ਦੇਖੋ ਸਭ ਤੋਂ ਵੱਡੀ ਗੱਲ ਤਾਂ ਕਈ ਮੁੱਦਾ ਤਾਂ ਬਹੁਤ ਹੈ ਮੁੱਦੇ। ਦੇਖੋ, ਸਰਕਾਰ ਹਰੇਕ ਗੱਲ ਤੇ ਫੇਲ ਹੋਈ ਹੈ। ਜਿਹੜੀ ਗੱਲ ਤੇ Bhagwant Maan ਨੇ ਸਰਕਾਰ ਬਣਾਈ ਸੀ ਬਈ ਜੀ ਮੈਂ ਦੋਸ਼ੀਆਂ ਨੂੰ ਸਜ਼ਾਵਾਂ ਦਊਂਗਾ, ਨਹੀਂ ਦਵਾਈਆਂ।
ਬੇਅਦਬੀ ਬੇਅਦਬੀ ਗੋਲੀ ਕਾਂਡ।
ਹਾਂ, ਬੇਅਦਬੀ ਗੋਲੀ ਕਾਂਡ ਦੀਆਂ ਨਹੀਂ ਦਵਾਈਆਂ।
ਹੂੰ ਹੂੰ ਹੂੰ
ਕਹਿੰਦਾ ਸੀ ਮੈਂ ਨਸ਼ਾ ਬੰਦ ਕਰੂੰਗਾ, ਨਹੀਂ ਹੋਇਆ।
ਹੂੰ
ਠੀਕ ਹੈ ਜੀ। ਹੋਰ ਬਹੁਤ ਮੁੱਦੇ ਆ, ਕਿਸਾਨੀ ਦਾ ਮੁੱਦਾ, ਮੁੰਡੇ ਤੇ ਗੋਲੀ ਵੱਜੀ ਉੱਥੇ ਸ਼ੰਭੂ ਬਾਰਡਰ ਤੇ, ਇਹਨੇ ਪਰਚਾ ਵੀ ਨਹੀਂ ਕੀਤਾ, ਅਨਨੋਨ ਤੇ ਵੀ ਕੋਈ ਪਰਚਾ ਨਹੀਂ ਨਾ ਕੀਤਾ, ਜਦ ਕਿ ਇਹਨੂੰ ਕਰਨਾ ਚਾਹੀਦਾ ਸੀ। ਆਪ ਵੀ ਇਹ ਕਿਸਾਨੀ ਦੇ ਵਿੱਚੋਂ ਹੀ ਹੈ ਨਾ, ਕਿਸਾਨੀ ਪਰਿਵਾਰ ਚੋਂ ਹੈ, ਇਹਨੂੰ ਤਾਂ ਜ਼ਿਆਦਾ ਸਮਝਣਾ ਚਾਹੀਦਾ ਇਹ ਗੱਲਾਂ ਨੂੰ। ਤੇ ਹੋਰ ਵੀ ਨਾ ਮਤਲਬ ਕੁਛ ਨਹੀਂ ਜੀ, ਹਰੇਕ ਗੱਲ ਤੇ ਹੀ ਫੇਲ ਹੋਈ ਹੈ।
ਬੇਅਦਬੀ ਜਿਹੜਾ ਇੱਥੇ ਜੁੜਿਆ ਹੋਇਆ ਫਰੀਦਕੋਟ ਦੇ ਨਾਲ, ਜਿਹੜਾ ਉਹ ਮਸਲਾ ਫਰੀਦਕੋਟ ਸੀਟ ਦੇ ਨਾਲ, ਤਾਂ ਬੇਅਦਬੀ ਮਸਲੇ ਦੇ ਉੱਪਰ Aam Aadmi Party ਨੇ ਸਰਕਾਰ ਬਣਾਈ।
ਹਾਂਜੀ ਹਾਂਜੀ,
ਚੋਣਾਂ ਤੋਂ ਪਹਿਲਾਂ ਕੇਜਰੀਵਾਲ, ਰਾਹੁਲ ਗਾਂਧੀ ਸਾਰੇ ਉਹਨਾਂ ਦੇ ਘਰੇ ਗਏ, ਸਾਰੇ ਉਹਨਾਂ ਦੇ ਘਰੇ ਗਏ।
ਸਾਰਿਆਂ ਨੇ ਬਣਾਈ ਜੀ, ਕਾਂਗਰਸ ਨੇ ਵੀ ਬਣਾਈ ਜੀ, ਕਾਂਗਰਸ ਨੇ ਵੀ ਬਣਾਈ।
ਕੁਝ ਦਿਨ ਪਹਿਲਾਂ ਇੱਥੋਂ ਜਿਹੜੇ ਚੋਣ ਲੜ ਰਹੇ ਕਰਮਜੀਤ ਅਨਮੋਲ ਨੇ, ਉਹ ਜਿਹੜਾ ਸ਼ਹੀਦ ਹੋਇਆ ਗੁਰਜੀਤ ਸਿੰਘ ਗੋਲੀकांड ਦੇ ਵਿੱਚ, ਉਹਦੇ ਪਿੰਡ ਜਾਂਦੇ ਆ ਪਰ ਉਹਦੇ ਘਰੇ ਨਹੀਂ ਜਾਂਦੇ।
ਹਾਂਜੀ। ਹੂੰ
ਇਹ ਕੀ ਗੱਲ ਤੁਸੀਂ ਕਿਵੇਂ ਦੇਖਦੇ ਹੋ?
ਕਿਹੜੇ ਮੂੰਹ ਨਾਲ ਜਾਣ ਜੀ, ਤੁਸੀਂ ਦੱਸੋ ਤਾਂ ਸਹੀ ਬਈ ਮੁੱਖ ਮੰਤਰੀ ਪੰਜਾਬ ਦਾ ਉਹਦਾ ਯਾਰ ਹੋਵੇ ਤੇ ਇੰਨੀ ਮਹਾਰਾਜ ਦੀ ਬੇਅਦਬੀ ਵਾਸਤੇ ਜਿਹੜੇ ਬੰਦੇ ਧਰਨੇ ਲਾਉਂਦੇ ਹੋਣ, ਉਹਨਾਂ ਨੂੰ ਪੁਲਿਸ ਗੋਲੀ ਮਾਰ ਕੇ ਸ਼ਹੀਦ ਕਰ ਦੇਵੇ ਤੇ ਸਰਕਾਰ ਉਹਨਾਂ ਨੂੰ ਇਨਸਾਫ ਨਾ ਦਵਾ ਸਕੇ, ਜਿਹੜੇ ਮੁੱਦੇ ਤੇ ਸਰਕਾਰ ਬਣੀ ਹੈ, ਫਿਰ ਕਿਸ ਮੂੰਹ ਨਾਲ ਜਾਣਗੇ ਜੀ ਕਿਸੇ ਦੇ ਘਰੇ?
ਹੂੰ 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 ਤੇ ਹੁਣ ਕੀ ਲੱਗਦਾ ਕਿ ਸਰਕਾਰ ਔਰ ਇਹ ਕਰਮਜੀਤ ਅਨਮੋਲ ਬੇਅਦਬੀ ਦੇ ਮੁੱਦਿਆਂ ਨੂੰ ਭੁੱਲ ਚੁੱਕੇ ਆ ਤੇ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਭੁੱਲ ਚੁੱਕੇ ਆ ਜੀ। ਇਹਨਾਂ ਨੇ ਕੀਤਾ ਹੀ ਕੁਛ ਨਹੀਂ। ਬੀਬੀਆਂ ਕਿੰਨੀਆਂ, ਬੀਬੀਆਂ ਨੂੰ ਕਹਿੰਦਾ ਸੀ ਮੈਂ ਹਜ਼ਾਰ ਰੁਪਈਆ ਪੈਨਸ਼ਨ ਦਊਂ, ਦਿੱਤੀ ਨਹੀਂ ਦਿੱਤੀ, ਕੁਛ ਨਹੀਂ ਕੀਤਾ ਜੀ।
ਹੂੰ ਹੂੰ
ਪਹਿਲਾਂ ਜਿਹੜੇ ਆਪਣੇ ਸੀਗੇ ਕੱਚੇ ਮੁਲਾਜ਼ਮ, ਉਹ ਟੈਂਕੀਆਂ ਤੇ ਚੜ੍ਹਦੇ ਸੀ, ਨਾਲ ਭੱਜ ਕੇ ਉੱਪਰ ਚੜ੍ਹ ਜਾਂਦਾ ਸੀ, ਠੀਕ ਹੈ ਨਾ, ਮੈਂ ਤੁਹਾਡੇ ਨਾਲ ਹੈ ਜੀ, ਉਹਨਾਂ ਦੇ ਡੰਡੇ ਪੈਂਦੇ ਸੀ, ਕੁੱਟਦੀ ਸੀ ਪੁਲਿਸ, ਹੈ ਨਾ, ਦੂਜੀਆਂ ਸਰਕਾਰਾਂ ਵੇਲੇ, ਤੇ ਉਹ ਧੀਆਂ ਦੀ ਬੇਅਦਬੀ ਹੁੰਦੀ ਹੈ, ਇਹ ਹੁੰਦਾ।
ਹੂੰ
ਤੇ ਹੁਣ ਆਪ ਕੀ ਕਰ ਰਿਹਾ
ਪਾਰਟੀਆਂ ਨੇ ਇੱਥੇ ਹਾਈ ਫਾਈ ਕੈਂਡੀਡੇਟ ਦਿੱਤੇ ਨੇ। ਐਕਟਰ ਕਰਮਜੀਤ ਅਨਮੋਲ ਭਾਜਪਾ ਦੇ ਵੱਲੋਂ ਜੇ ਗੱਲ ਕਰੀਏ, ਹੰਸ ਰਾਜ ਹੰਸ ਕਾਫੀ ਨਾਮੀ ਵੀ ਹੈ, ਪੈਸੇ ਵੀ ਉਹਨਾਂ ਦੇ ਕੋਲੇ ਬੜੇ ਆ, ਵੱਡੀਆਂ ਪਾਰਟੀਆਂ ਦਾ ਉਹਨਾਂ ਨੂੰ ਸਹਾਰਾ ਵੀ ਆ। ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਨਕਾਰ ਕੇ ਲੋਕ ਤੁਹਾਨੂੰ ਵੋਟ ਕਰਨਗੇ ਤੇ ਕਿਉਂ ਕਰਨ?
ਜੀ? ਪਿੰਡਾਂ 'ਚ ਜਾ ਕੇ ਦੇਖੋ, ਮਿਨੀਮਮ ਪੰਜਾਹ ਪਰਸੈਂਟ ਵੋਟ ਸਾਨੂੰ ਪਾਊਗੀ, ਪੰਜਾਹ ਪਰਸੈਂਟ ਬਾਕੀਆਂ ਨੂੰ ਪਾਊਗੀ।
ਹੂੰ
ਜਿਹੜੇ ਇਹ ਸਾਰੇ ਕੈਂਡੀਡੇਟਸ ਹੈ ਨਾ, ਸਾਰੇ ਫੇਲ ਹੋ ਚੁੱਕੇ ਹੈ, ਹਰੇਕ ਫਰੰਟ ਤੇ ਫੇਲ ਹੋ ਚੁੱਕੇ ਹੈ।
ਹੂੰ
ਮੈਂ ਤਾਂ ਹੈਰਾਨ ਹੈ ਜਿਹੜੀਆਂ ਗੱਲਾਂ ਤੇ Bhagwant Maan ਸੌਹਾਂ ਖਾਂਦਾ ਸੀ ਵੀ ਮੈਂ ਇਹ ਸਾਰਾ ਕੁਝ ਦਊਂਗਾ ਜੀ, ਤੇ ਮਤਲਬ ਬਿਲਕੁਲ ਹੀ ਭੁੱਲ ਹੀ ਗਿਆ ਜਿਹੜਾ ਕਹਿੰਦਾ ਸੀ ਜੀ ਮੈਂ ਸਰਕਾਰ ਹੀ ਸੱਥਾਂ ਚੋਂ ਚਲਾਉਂਗਾ।
ਹੂੰ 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 ਬਿਲਕੁਲ, ਲੋਕਾਂ ਦੇ ਵਿੱਚ ਜਿਹਨੀ ਆ ਨਹੀਂ ਰਹੇ।
ਕਿੱਥੇ ਗਈਆਂ ਉਹ ਗੱਲਾਂ? ਹਾਂ, ਹੁਣ ਜੇ ਇਹ ਭੁੱਲ ਗਿਆ ਤਾਂ ਲੋਕ ਵੀ ਇਹਨਾਂ ਨੂੰ ਭੁੱਲ ਚੁੱਕੇ ਆ ਜੀ। ਪਿੰਡਾਂ ਜਾ ਕੇ ਹਾਲ ਦੇਖੋ, ਝਾੜੂ ਨੂੰ ਕੋਈ ਵੋਟ ਨਹੀਂ ਪੈਣੀ।
ਹੂੰ
ਤੁਸੀਂ ਜਾ ਕੇ ਇੱਕ ਵਾਰੀ ਪਰਸਨਲ ਤੌਰ ਤੇ ਜਾ ਕੇ ਦੇਖੋ।
ਤੁਸੀਂ ਐਂ ਦੱਸੋ ਜੀ, ਜਿਵੇਂ ਕਰਮਜੀਤ ਅਨਮੋਲ ਇੱਥੋਂ ਚੋਣ ਲੜ ਰਹੇ ਆ, ਕਰਮਜੀਤ ਅਨਮੋਲ ਨੂੰ ਉਹਦੇ ਸਾਥੀ ਕਲਾਕਾਰਾਂ ਦਾ ਸਾਥ ਜਿਹੜਾ ਉਹ ਬੜਾ ਮਿਲ ਰਿਹਾ। ਤੁਹਾਡੇ ਪਿਤਾ ਨੇ ਕੌਮ ਦੇ ਲਈ, ਸਿੱਖਾਂ ਦੇ ਲਈ ਕੁਰਬਾਨੀ ਕੀਤੀ, ਤੁਹਾਨੂੰ ਸਿੱਖ ਜਥੇਬੰਦੀਆਂ ਦਾ, ਸਿੱਖਾਂ ਦਾ ਸਾਥ ਮਿਲ ਰਿਹਾ ਜਾਂ ਮਿਲਣਾ ਚਾਹੀਦਾ?
ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਜੀ ਜਿਹੜੇ ਢਾਡੀ ਆ, ਵਾਰਾਂ ਗਾਉਂਦੇ ਆ ਸ਼ਹੀਦ ਬੇਅੰਤ ਸਿੰਘ ਦੀਆਂ, ਔਰ ਹੋਰ ਜਿਹੜੇ ਹੈਗੇ ਆ ਹੈ ਨਾ ਜਥੇਬੰਦੀਆਂ।
ਹੂੰ ਹੂੰ
ਦੇਖੋ ਹੁਣ ਕਰਮਜੀਤ ਅਨਮੋਲ ਕਲਾਕਾਰ ਹੈ, ਸਾਰੇ ਕਲਾਕਾਰ ਉਹਦੀ ਫੇਵਰ 'ਚ ਆਏ ਆ, ਤੇ ਆਪਾਂ ਇੱਕ ਸ਼ਹੀਦ ਪਰਿਵਾਰ 'ਚੋਂ ਹੈ, ਤੇ ਇੱਕ ਦੋ ਪਰਿਵਾਰ ਛੱਡ ਕੇ, ਜਿਵੇਂ ਅਗਵਾਨ ਵਾਲੇ ਸੁਖਵਿੰਦਰ ਸਿੰਘ, ਸਤਵੰਤ ਸਿੰਘ ਦਾ ਪਰਿਵਾਰ, ਕੇਹਰ ਸਿੰਘ ਦਾ ਪਰਿਵਾਰ ਤੋਂ ਛੱਡ ਕੇ ਆਪਣੇ ਨਾਲ ਕੋਈ ਨਹੀਂ ਆਇਆ।
ਹੂੰ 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 ਅੱਛਾ, ਕੋਈ ਨਹੀਂ ਹੈ।
ਹਾਂ, ਇਹਨਾਂ ਨੂੰ ਆਪ ਸੋਚਣਾ ਚਾਹੀਦਾ।
ਅੰਮ੍ਰਿਤਪਾਲ ਦਾ ਪਰਿਵਾਰ ਤੁਹਾਡੀ ਸਪੋਰਟ ਕਰ ਰਿਹਾ?
ਹਾਂਜੀ, ਉਹ ਤਾਂ ਕਰਦੇ ਆ ਜੀ।
ਉਹ ਕਰ ਰਹੇ ਆ, ਪਰ ਸਿਮਰਨਜੀਤ ਮਾਨ ਨਹੀਂ ਸਪੋਰਟ ਕਰ ਰਹੇ ਤੁਹਾਡੀ।
ਹਾਂ, ਨਹੀਂ ਕਰ ਰਹੇ ਜੀ।
ਹੋਰ ਕੋਈ ਜਥੇਬੰਦੀ?
ਹੋਰ ਕੋਈ ਨਹੀਂ ਜੀ। ਆ ਭਾਈ ਸਾਹਿਬ ਹੈ ਆਪਣੇ ਗੁਰਸੇਵਕ ਸਿੰਘ ਜਵਾਹਰਕੇ ਹੈ, ਤੇ ਆਪਣਾ ਭਾਈ ਸਾਹਿਬ ਜਸਬੀਰ ਸਿੰਘ ਰੋਡੇ ਜੀ ਹੈ, ਇਹਨਾਂ ਦੀ ਜਥੇਬੰਦੀ ਮਤਲਬ, ਤੇ ਇਹ ਸਪੋਰਟ ਕਰਦੇ ਆ।
ਦਮਦਮੀ ਟਕਸਾਲ। ਹੂੰ ਹੂੰ ਹੂੰ
ਆਪਣਾ ਆਪਣਾ ਸ਼੍ਰੋਮਣੀ ਅਕਾਲੀ ਦਲ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ, ਉਹ ਸਪੋਰਟ ਕਰਦਾ ਪਿਆ ਹੈ।
ਹੂੰ
ਐਵੇਂ ਹੈ ਤਾਂ ਦੋ ਚਾਰ ਹੀ ਕਰਦੇ ਆ, ਜ਼ਿਆਦਾ ਨਹੀਂ ਕਰਦੇ।
ਜੇ ਤੁਸੀਂ ਕਿਸੇ ਹੋਰ ਪਾਰਟੀ ਵੱਲੋਂ ਖੜ ਜਾਂਦੇ ਤਾਂ ਮੈਨੂੰ ਲੱਗਦਾ ਲੋਕਾਂ ਨੇ ਮਿਹਣੇ ਮਾਰਨੇ ਸੀ ਕਿ ਤੇਰੇ ਪਿਓ ਦੀ ਐਡੀ ਕੁਰਬਾਨੀ ਹੈ, ਤੂੰ ਕਾਂਗਰਸ ਦੇ ਪੱਲੇ ਪੈ ਗਿਆ, ਤੂੰ ਅਕਾਲੀਆਂ ਦੇ ਪੱਲੇ ਪੈ ਗਿਆ, ਤੇ ਜੇ ਤੂੰ ਤੁਸੀਂ ਆਜ਼ਾਦ ਖੜ ਗਏ ਹੋ ਤਾਂ ਫਿਰ ਸਾਥ ਕਿਉਂ ਨਹੀਂ?
ਮੈਂ ਕਹਿੰਦਾ ਜੀ ਮੇਰੀ ਸਾਥ ਗੱਲ ਮੈਂ ਤੁਹਾਨੂੰ ਕਹਿ ਕੇ ਹਟਿਆ ਨਾ ਵੀ ਲੀਡਰਾਂ ਦੇ ਦੋ ਮੂੰਹ ਹੁੰਦੇ ਆ।
ਹੂੰ
ਆਪਣੇ ਨਾਲ ਆਮ ਲੋਕ ਹੈ ਜਿਨ੍ਹਾਂ ਵਾਸਤੇ ਸਾਡੇ ਬਜ਼ੁਰਗ ਨੇ ਕੁਰਬਾਨੀ ਕੀਤੀ ਸੀ।
ਹੂੰ
ਸਾਡੇ ਬਜ਼ੁਰਗ ਨੇ ਲੀਡਰਾਂ ਵਾਸਤੇ ਕੁਰਬਾਨੀ ਨਹੀਂ ਸੀ ਕੀਤੀ, ਸਿੱਖ ਕੌਮ ਦੀ ਪੱਗ ਵਾਸਤੇ ਕੁਰਬਾਨੀ ਕੀਤੀ ਸੀ, ਸਿੱਖ ਕੌਮ ਵਾਸਤੇ ਕੁਰਬਾਨੀ ਕੀਤੀ ਸੀ, ਅਕਾਲ ਤਖਤ ਦਾ ਗੁਰੂ ਸਾਹਿਬ ਵਾਸਤੇ ਕੁਰਬਾਨੀ ਕੀਤੀ ਸੀ।
ਹੂੰ ਹੂੰ
ਜਿਹੜੀ ਕੌਮ ਵਾਸਤੇ ਕੁਰਬਾਨੀ ਕੀਤੀ ਸੀ, ਤੇ ਜਦੋਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਪੁੱਛਿਆ ਸੀ ਨਾ ਨਾਲ ਦਿਆਂ ਨੇ, ਬੇਅੰਤ ਸਿੰਘ ਤੂੰ ਆਹ ਕੀ ਕੀਤਾ, ਵੀ ਤੇਰੇ ਬੱਚਿਆਂ ਦਾ ਕੀ ਬਣੂ, ਤੇ ਉਹਨਾਂ ਨੇ ਜਵਾਬ ਦਿੱਤਾ ਸੀ ਵੀ ਇਹ ਮੈਂ ਆਪਣੀ ਕੌਮ ਲਈ ਕੀਤਾ ਤੇ ਮੇਰੀ ਕੌਮ ਮੇਰੇ ਬੱਚਿਆਂ ਨੂੰ ਸਾਂਭੂਗੀ।
ਹੂੰ
ਅੱਜ ਮੈਂ ਉਸੇ ਕੌਮ ਦੇ ਤੁਸੀਂ ਜਾ ਕੇ ਪੁੱਛੋ ਤਾਂ ਸਹੀ ਵੀ ਕਿਵੇਂ ਆਪਣਾ ਫੇਵਰ ਹੋ ਰਿਹਾ ਹੈ।
ਤੇ ਜਦੋਂ ਤੁਸ ਤੁਹਾਡੇ ਪਿਤਾ ਨੇ ਕੁਰਬਾਨੀ ਦੇ ਦਿੱਤੀ, ਜਿਸ ਦਿਨ ਤੁਹਾਡੇ ਪਿਤਾ ਨੇ ਇੰਦਰਾ ਗਾਂਧੀ ਨੂੰ ਮਾਰ ਦਿੱਤਾ, ਮੌਤ ਦੇ ਘਾਟ ਉਤਾਰ ਦਿੱਤਾ, ਉਸ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਜ਼ਿੰਦਗੀ ਤੁਹਾਡੀ ਕਿਵੇਂ ਲੰਘੀ? ਕੀ ਕੌਮ ਨੇ ਤੁਹਾਡਾ ਸਾਥ ਦਿੱਤਾ?
ਬਹੁਤ
ਤੁਹਾਡੇ ਪਿਤਾ ਨੇ ਜਿਸ ਤਰੀਕੇ ਨਾਲ ਕਿਹਾ ਕਿ ਕੌਮ ਮੇਰੇ ਬੱਚਿਆਂ ਨੂੰ ਦੇਖੂ, ਕੌਮ ਨੇ ਸਾਥ ਦਿੱਤਾ?
ਕੌਮ ਨੇ ਤਾਂ ਜੀ ਬਹੁਤ ਸਾਥ ਦਿੱਤਾ, ਲੀਡਰਾਂ ਨੇ ਸਾਥ ਨਹੀਂ ਦਿੱਤਾ।
ਹੂੰ
ਜਿਹੜੇ ਕਹਿੰਦੇ ਆ ਅਸੀਂ ਸਿੱਖ ਕੌਮ ਦੇ ਲੀਡਰ ਹੈ, ਉਹ ਤਾਂ ਹੀ ਸਾਥ ਦਿੰਦੇ ਆ ਜੀ ਜੇ ਸਾਡੀ ਪਾਰਟੀ ਚ ਆਵੇ।
ਹੂੰ ਹੂੰ
ਹੁਣ ਮੈਂ ਮਾਨ ਸਾਹਿਬ ਦੀ ਪਾਰਟੀ 'ਚ ਵੀ ਰਿਹਾ, ਮੇਰਾ ਤਾਂ ਕੋਈ ਮੇਰਾ ਤਾਂ ਪਾਰਟੀ 'ਚ ਰਹਿ ਕੇ ਵੀ ਇਹਨਾਂ ਨੇ ਕੋਈ ਸਾਥ ਨਹੀਂ ਦਿੱਤਾ।
ਹੂੰ ਅੱਛਾ, ਤੇ ਜਦੋਂ ਇਹ ਤੁਹਾਨੂੰ ਪਤਾ ਲੱਗਦਾ ਹੈ ਕਿ ਕਿੱਡੇ ਕੁ ਸੀਗੇ ਜਦੋਂ ਤੁਸੀਂ, ਜਦੋਂ ਤੁਹਾਡੇ ਫਾਦਰ ਸਾਹਿਬ ਨੇ ਹੂੰ
ਹਾਂ। ਮੈਂ ਛੇ ਸਾਲ ਦਾ ਸੀਗਾ ਜੀ ਜਦੋਂ ਫਾਦਰ ਸਾਹਿਬ ਐਕਸਪਾਇਰ ਹੋਏ।
ਹੂੰ ਮੌਕੇ ਤੇ ਹੀ ਸ਼ਹੀਦ ਹੋ ਗਏ ਸੀਗੇ ਜਦੋਂ ਇੰਦਰਾ ਗਾਂਧੀ ਨੂੰ ਉਹਨਾਂ ਨੇ ਮਾਰਿਆ?
ਬਾਰਾਂ ਸਾਲ। ਹਾਂ, ਹਾਂਜੀ ਹਾਂਜੀ, ਬਾਰਾਂ ਸਾਲ ਦਾ ਸੀ ਜਦੋਂ ਮੇਰੇ ਮਦਰ ਐਕਸਪਾਇਰ ਹੋ ਗਏ।
ਹੂੰ ਹੂੰ
ਬਹੁਤ ਔਖਾ ਟਾਈਮ ਦੇਖਿਆ ਜੀ, ਭੁੱਖੇ ਵੀ ਰਹਿ ਰਹਿ ਕੇ ਕੱਟੀਆਂ ਰਾਤਾਂ, ਬਹੁਤ ਕੁਛ।
ਹੂੰ ਹੂੰ ਹੂੰ
ਕਿਉਂਕਿ ਜਿੰਨੀ ਦੇਰ ਨਾ, ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਵੀ ਟੀ ਵੀ 'ਚ ਵੀ ਦੇਖਦੇ ਹੋ ਕਈ ਵਾਰੀ, ਅੱਜ ਕੱਲ੍ਹ ਸੁਸਾਇਟੀਜ਼ ਬਣੀਆਂ ਹੈ, ਮਾਂ ਬਾਪ ਦੇ ਬੱਚੇ ਨਹੀਂ ਹੈ, ਬੁੜੇ ਦਾਦਾ ਦਾਦੀਆਂ ਉਹੀ ਪਾਲਦੇ ਹੈ, ਉਹਨਾਂ ਦੇ ਚਾਚੇ ਤਾਏ ਮਾਮੇ ਮਾਸੀਆਂ ਕੋਈ ਨਹੀਂ ਪੁੱਛਦਾ।
ਹੂੰ ਹੂੰ ਹੂੰ
ਇਹ ਰਿਐਲਿਟੀ ਹੈ। ਗੱਲ ਪਤਾ ਕੀ ਹੈ ਜੀ, ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ, ਆਪਣਾ ਹੀ ਨਹੀਂ ਘਰ ਪੂਰਾ ਹੁੰਦਾ, ਕਿਸੇ ਨੂੰ ਕੌਣ ਪੁੱਛੇ।
ਹੂੰ
ਹੁਣ ਆਪਾਂ ਗੱਲ ਕਰੀਏ, ਅਸੀਂ ਕਿਸੇ ਨੂੰ ਪੁੱਛਦੇ ਹਾਂ?
ਹੂੰ ਹੂੰ ਹੂੰ
ਨਹੀਂ ਪੁੱਛਦੇ। ਆਪਣਾ ਹੀ ਨਹੀਂ ਘਰ ਪੂਰਾ ਹੁੰਦਾ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ ਮੇਰੇ ਹਿਸਾਬ ਦੇ ਵਿੱਚ।
ਹੂੰ
ਇਹ ਤਾਂ ਮਹਾਰਾਜ ਨੇ ਜੋ ਲਿਖਿਆ ਹੈ, ਔਖਾ ਟਾਈਮ ਕੱਟਣਾ ਹੀ ਪੈਣਾ ਤਾਂ।
ਹੂੰ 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 ਹੁਣ ਇੱਕ ਪਾਸੇ ਭਾਈ ਅੰਮ੍ਰਿਤਪਾਲ ਹੈ, ਬੇਸ਼ੱਕ ਉਹ ਦੋ ਢਾਈ ਤਿੰਨ ਸਾਲ ਤੋਂ ਹੀ ਆਏ ਆ, ਉਧਰਲੇ ਪਾਸੇ ਸੋਸ਼ਲ ਮੀਡੀਆ ਤੇ ਵੀ ਹਵਾ ਬੜੀ ਵਗਾਈ ਜਾ ਰਹੀ ਹੈ, ਉਧਰਲੇ ਪਾਸੇ ਬੜੇ ਲੋਕ ਵੀ ਉੱਥੇ ਪਹੁੰਚ ਰਹੇ ਆ।
ਹਾਂਜੀ।
ਜਿੰਨੀ ਭਾਈ ਅੰਮ੍ਰਿਤਪਾਲ ਨੂੰ ਸਪੋਰਟ ਮਿਲ ਰਹੀ ਹੈ, ਤੁਹਾਨੂੰ ਮਿਲ ਰਹੀ ਹੈ?
ਨਹੀਂ, ਸਾਨੂੰ ਪਿੰਡਾਂ 'ਚ ਬਹੁਤ ਸਪੋਰਟ ਹੈ ਜੀ। ਉਹ ਮੁੰਡਾ ਹੈ, ਫਿਰ ਉਹਨੂੰ ਥੋੜ੍ਹਾ ਜਿਹਾ ਧੱਕਾ ਵੀ ਹੈ ਜੀ ਉਹਦੇ ਨਾਲ, ਉਹਨੂੰ ਜੇਲ੍ਹ 'ਚ ਵੀ ਹੈ। ਸਾਰਿਆਂ ਨੂੰ ਇਹ ਹੈ ਬਈ ਇਹ ਇਹ ਮੁੰਡੇ ਨੇ ਕੋਈ ਨਵੀਂ ਗੱਲ ਕੀਤੀ ਸੀ ਵੀ ਮੁੰਡਿਆਂ ਬੱਚਿਆਂ ਨੂੰ ਨਸ਼ਿਆਂ 'ਚੋਂ ਕੱਢਿਆ ਜਾਵੇ, ਫਿਰ ਇਹਦੇ ਨਾਲ ਧੱਕਾ ਵੀ ਹੈ ਜੀ, ਐਨ ਐਸ ਏ ਲਾ ਕੇ ਐਵੇਂ ਹੀ ਸਿੱਟ ਦੇਣਾ।
ਹੂੰ ਹੂੰ
ਹੁਣ ਸਾਰਿਆਂ ਨੂੰ ਇਹ ਹੈ ਬਈ ਇਹਨੂੰ ਬਾਹਰ ਕੱਢ ਕੇ ਆਪਾਂ ਸਰਕਾਰ ਦੇ ਮੂੰਹ 'ਤੇ ਚਪੇੜ ਮਾਰੀਏ।
ਹੂੰ ਇੱਕ ਦੂਜੇ ਦੇ ਨਾਲ ਤੁਸੀਂ ਅੰਮ੍ਰਿਤਪਾਲ ਦੀ ਤੇ ਅੰਮ੍ਰਿਤਪਾਲ ਦਾ ਪਰਿਵਾਰ ਤੁਹਾਡੀ ਸਪੋਰਟ ਕਰ ਰਿਹਾ, ਗੱਲਬਾਤ ਹੁੰਦੀ ਹੈ ਤੁਹਾਡੀ ਆਪਸ ਦੇ ਵਿੱਚ?
ਹਾਂਜੀ, ਕਰ ਰਹੇ ਹਾਂ ਜੀ। ਇੱਕ ਅੱਧੀ ਵਾਰੀ ਹੋਈ ਹੈ ਜੀ।
ਮਾਨ ਸਾਹਿਬ ਨਾਲ ਹੋਈ ਗੱਲਬਾਤ ਜਦੋਂ ਨਾ?
ਨਹੀਂ, ਮੈਂ ਨਹੀਂ ਜੀ ਕੀਤੀ ਕਦੇ ਵੀ ਗੱਲ, ਨਾ ਉਹਨਾਂ ਨੇ ਕੀਤੀ ਜੀ।
ਉਹਨਾਂ ਨੇ ਨਹੀਂ ਅਪਰੋਚ ਕੀਤੀ। ਲਾਸਟ ਵਾਰ ਕਦੋਂ ਗੱਲ ਹੋਈ ਸੀ ਮਾਨ ਸਾਹਿਬ ਦੇ ਨਾਲ?
ਬਹੁਤ ਦੇਰ ਹੋ ਗਈ ਜੀ, ਬਹੁਤ ਦੇਰ ਹੋ ਗਈ,
ਹੂੰ
ਹੋ ਗਏ ਹੋਣੇ ਜੀ ਬਾਰਾਂ ਤੇਰਾਂ, ਦਸ ਬਾਰਾਂ ਸਾਲ।
ਬਸ ਉਦੋਂ ਬਾਅਦ ਚੋਂ ਕਦੇ ਗੱਲ ਨਹੀਂ, ਉਹ ਵੀ ਨਹੀਂ ਆਏ ਤੁਹਾਡੇ ਕੋਲੇ?
ਨਹੀਂ, ਮੈਂ ਨਹੀਂ ਮੁੜ ਕੇ, ਨਾ ਜੀ ਨਾ, ਮੈਂ ਨਹੀਂ ਕੀਤੀ ਜੀ।
ਤੁਸੀਂ ਤੁਹਾਡੇ ਮਦਰ ਉਹਨਾਂ ਦੀ ਪਾਰਟੀ ਤੋਂ ਹੀ ਜਿਹੜੇ ਐਮਪੀ ਬਣੇ ਸੀ?
ਨਹੀਂ ਜੀ ਨਹੀਂ, ਇਹ ਲੋਕਾਂ ਨੂੰ ਭੁਲੇਖਾ ਹੈ।
ਹਾਂ
ਉਸ ਟਾਈਮ simranjit singh mann ਤਾਂ ਅੰਦਰ ਸੀ ਜੀ। ਜਿਹੜਾ ਇਲੈਕਸ਼ਨ ਲੜਿਆ ਗਿਆ ਸੀ ਨਾ, ਉਹ ਬਾਬਾ ਜੋਗਿੰਦਰ ਸਿੰਘ ਜੀ ਨੇ ਲੜਵਾਇਆ ਸੀ।
ਹੂੰ ਹੂੰ
ਉਹ ਤਾਂ ਇਹ ਇਹ ਤਾਂ ਮਾਨ ਸਾਹਿਬ ਤਾਂ ਅੰਦਰ ਸੀ।
ਆਜ਼ਾਦ ਲੜੇ ਸੀ ਕਿ ਪਾਰਟੀ ਵੱਲੋਂ ਲੜੇ ਸੀ?
ਹਾਂਜੀ।
ਆਜ਼ਾਦ ਲੜੇ ਸੀ ਜਾਂ ਪਾਰਟੀ ਵੱਲੋਂ ਲੜੇ ਸੀ?
ਨਹੀਂ, ਉਹ ਟਕਸਾਲ ਵੱਲੋਂ ਲੜੇ ਸੀ ਜੀ। ਵੈਸੇ ਆਜ਼ਾਦ ਸੀ, ਟਿਕਟ ਟਕਸਾਲ ਨੇ ਦਿੱਤੀ ਸੀ ਜੀ।
ਹੂੰ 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 ਹੂੰ
ਉਸ ਟਾਈਮ ਨਾ ਜੀ, ਜਿਵੇਂ ਹੁਣ ਅੰਮ੍ਰਿਤਪਾਲ ਅੰਦਰ ਹੈ, ਉਵੇਂ ਮਾਨ ਸਾਹਿਬ ਅੰਦਰ ਸੀ।
ਹੂੰ
ਤੇ ਬਾਕੀ ਸਾਰੇ ਸ਼ਹੀਦ ਪਰਿਵਾਰਾਂ ਨੂੰ ਤੇ ਜਿੰਨੇ ਵੀ ਸੀਗੇ ਉਹਨਾਂ ਨੂੰ ਬਾਬਾ ਜੋਗਿੰਦਰ ਸਿੰਘ ਜੀ ਸੰਤਾਂ ਦੇ ਫਾਦਰ ਸਾਹਿਬ ਨੇ ਸਾਰਾ ਕੀਤਾ ਸੀ, ਇਲੈਕਸ਼ਨ ਲੜਵਾਇਆ ਸੀ ਜੀ।
ਹੂੰ ਇੱਕ ਪਾਸੇ ਬੇਅੰਤ ਸਿੰਘ ਦਾ ਪਰਿਵਾਰ ਹੈ, ਬੇਅੰਤ ਸਿੰਘ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੇ ਪਰਿਵਾਰ ਨੂੰ ਮੰਤਰੀਸ਼ਿਪ ਮਿਲਦੀ ਰਹੀ ਹੈ, ਐਮਪੀਸ਼ਿਪ ਮਿਲਦੀ ਰਹੀ ਹੈ।
ਹਾਂਜੀ।
ਦੂਜੇ ਪਾਸੇ ਬੇਅੰਤ ਸਿੰਘ ਉਹ ਜਿਹਨੇ ਕੌਮ ਸੋਚਦੀ ਹੈ ਕਿ ਸਾਡੇ ਲਈ ਬੜਾ ਕੁਝ ਕੀਤਾ ਹੈ, ਇੱਕ ਪਾਸੇ ਤੁਹਾਡਾ ਪਰਿਵਾਰ ਹੈ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਬੜੀਆਂ ਦਿੱਕਤਾਂ ਦੇ ਵਿੱਚੋਂ ਲੰਘਣਾ ਪੈ ਰਿਹਾ।
ਜਦੋਂ ਕੋਈ ਇਸ ਕੌਮ ਦੇ ਲਈ ਕੰਮ ਕਰਦਾ ਤੇ ਪਰਿਵਾਰ ਪਿੱਛੋਂ ਰੁਲਦਾ ਹੈ, ਤਾਂ ਉਹਨੂੰ ਦੇਖ ਕੇ ਕੋਈ ਹੋਰ ਬੰਦਾ ਹਿੰਮਤ ਕਰੂਗਾ ਇਸ ਤਰੀਕੇ ਦੇ ਨਾਲ ਕਰਨ ਦੀ?
ਗੱਲ ਪਤਾ ਕੀ ਹੈ ਜੀ, ਜਿਹੜੇ ਕੌਮ ਦੇ ਲੀਡਰ ਹੈ ਨਾ, ਇਹ ਲੀਡਰ ਵਿੱਚ ਨੂੰ ਠੀਕ ਨਹੀਂ ਹੈ, ਸਰਕਾਰਾਂ ਨਾਲ ਰਲ ਕੇ ਚੱਲਦੇ ਹੈ, ਕੌਮ ਦਾ ਭਲਾ ਨਹੀਂ ਕਰਦੇ, ਵਿਕ ਜਾਂਦੇ ਹੈ।
ਹੂੰ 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 ਹੂੰ
ਤੇ ਗੱਲ ਇਹ ਹੈ ਵੀ ਜਿਹੜੇ ਜੇ ਸਾਡਾ ਭਲਾ ਤਾਂ ਤਾਂ ਹੋਊਗਾ ਨਾ ਜੇ ਕੌਮ ਇੱਕ ਸਾਡਾ ਹੈ, ਇੱਕ ਵਿਰੋਧੀ ਹੈ।
ਹੂੰ ਹੂੰ
ਜਦੋਂ ਵਿਰੋਧੀ ਅੱਗੇ ਰਹੇ ਹੈ, ਜਦੋਂ ਉਹਨਾਂ ਨੇ ਸਾਡੇ ਲੀਡਰ ਖਰੀਦ ਲਏ, ਚਾਲੀ ਚਾਲੀ ਸਾਲ ਹੋ ਗਏ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਕੌਮ ਦੇ ਲੀਡਰ ਹਾਂ, ਕੀ ਉਪਲਬਧੀ ਹੈ, ਕੀ ਅਚੀਵਮੈਂਟ ਦੱਸੋ ਕੀ ਹੈ, ਕੋਈ ਦੱਸ ਦਿਓ ਅਚੀਵਮੈਂਟ, ਹੈ ਨਾ ਜੀ।
ਹੂੰ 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 ਹੂੰ
ਜਦੋਂ ਤੁਹਾਨੂੰ ਸਾਰਾ ਕੁਝ ਮਿਲਦਾ ਸੀ ਬਾਨਵੇਂ ਦੇ ਵਿੱਚ, ਸਾਰੀ ਸਟੋਰੀ ਬਾਨਵੇਂ 'ਚ ਬਦਲੀ ਹੈ ਨਾ ਇਲੈਕਸ਼ਨਸ ਦੀ।
ਹੂੰ ਹੂੰ
ਜਦੋਂ ਇਹਨਾਂ ਨੇ ਬਾਈਕਾਟ ਕੀਤਾ, ਮੁੜ ਕੇ ਇਹਨਾਂ ਦੇ ਪੈਰ ਹੀ ਨਹੀਂ ਲੱਗਣ ਦਿੱਤੇ।
ਹੂੰ
ਕਿਉਂ ਕੀਤਾ? ਇਹਨਾਂ ਨੂੰ ਜੇ ਪੁੱਛਿਆ ਜਾਵੇ ਵੀ ਤੁਹਾਡੀ ਸਰਕਾਰ ਬਣਦੀ ਸੀ, ਤੁਸੀਂ ਸੀ ਐਮ ਬਣਦੇ ਸੀ, ਜ਼ਿਆਦਾ ਨਹੀਂ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਪਾਸ ਕਰਾ ਸਕਦੇ ਸੀ, ਹਨਾ।
ਹੂੰ ਹੂੰ
ਕਿਉਂਕਿ ਦੇਖੋ ਜੀ, ਅਨੰਦਪੁਰ ਸਾਹਿਬ ਦਾ ਮਤਾ ਇਹੀ ਹੈ ਬਈ ਆਪਣੇ ਕਾਨੂੰਨ ਅਲੱਗ ਬਣਾਉਣੇ ਸਟੇਟ ਦਾ।
ਹੂੰ ਹੂੰ
ਹੁਣ ਵੀ ਤਾਂ ਅਲੱਗ ਹੀ ਹੈ, ਰਾਜਸਥਾਨ ਦਾ ਅਲੱਗ ਹੈ, ਫਰਕ ਹੈ ਨਾ ਲਾਅ ਦੇ ਵਿੱਚ ਸਟੇਟ ਦੇ ਬਾਕੀਆਂ ਦੇ ਅਲੱਗ ਹੈ, ਫਰਕ ਹੈ।
ਹੂੰ
ਇਸ ਗੱਲ ਕਰਕੇ ਆਪਾਂ ਆਪਣਾ ਬਣਾ ਸਕਦੇ ਸੀ ਸਾਰਾ ਕੁਝ, ਇਹਨਾਂ ਨੇ ਬਾਈਕਾਟ ਕਰਕੇ ਸਾਰਾ ਕੁਝ ਹੀ ਖਤਮ ਕਰਤਾ।
ਹੂੰ
ਇੰਨੀਆਂ ਹਜ਼ਾਰਾਂ ਲੱਖਾਂ ਮੁੰਡਿਆਂ ਦੀਆਂ ਕੁਰਬਾਨੀਆਂ, ਸ਼ਹੀਦੀਆਂ ਦਿੱਤੀਆਂ ਹੋਈਆਂ ਵੇਸਟ ਗਈਆਂ ਏ।
ਹੂੰ ਕੋਈ ਗਿਲਾ ਹੈ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ?
ਬਹੁਤ ਗਿਲਾ ਹੈ ਜੀ ਮੈਨੂੰ ਬਈ ਇਹਨਾਂ ਨੇ ਬਣੀ ਬਣਾਈ ਗੱਲ ਖਰਾਬ ਕਰਤੀ ਜੀ।
ਹੂੰ
ਆ ਫੇਰ ਆਪਣਾ ਚੱਕੀ ਫਿਰਦੇ ਆ ਜੀ ਅਸੀਂ ਕੌਮ ਦੇ ਲੀਡਰ ਹਾਂ, ਕੌਮ ਦੇ ਲੀਡਰ ਹਾਂ।
ਹੂੰ
ਇਹਨਾਂ ਨੂੰ ਕੋਈ ਪੁੱਛੇ ਤਾਂ ਸਹੀ। ਇਹ ਮੇਰੇ ਤੋਂ
ਕਿਹੜੇ ਲੀਡਰਾਂ ਨੇ ਬਹੁਤ ਘਾਣ ਕੀਤਾ?
ਹੁਣ ਮੈਂ ਬਾਈ ਨੇਮ ਤਾਂ ਜੀ ਜਿਹੜੇ ਉਸ ਟਾਈਮ ਸੀਗੇ ਸਾਰਿਆਂ ਨੇ ਹੀ ਕੀਤਾ ਜੀ, ਇੱਕ ਨੇ ਨਹੀਂ, ਸਾਰਿਆਂ ਨੇ ਹੀ ਕੀਤਾ ਜੀ।
ਹੂੰ
ਜਿਹੜਾ ਮੋਹਰੀ ਸੀ ਉਹਨੇ ਵੱਧ ਕੀਤਾ।
ਹੂੰ ਹੂੰ ਤੇ ਅੱਜ ਜਿਹੜੇ ਬਣੇ ਫਿਰਦੇ ਲੀਡਰ ਨੇ, ਉਹਨਾਂ ਦਾ ਤੁਸੀਂ ਕਿਵੇਂ ਦੇਖਦੇ ਹੋ? ਕੋਈ ਕਿੱਧਰ ਰਲਿਆ ਫਿਰਦਾ, ਕੋਈ ਕਿੱਧਰ ਰਲਿਆ ਫਿਰਦਾ। ਜਦ ਏਜੰਡਾ ਇੱਕ ਆ, ਸਾਰੇ ਕਹਿੰਦੇ ਕਿ ਅਸੀਂ ਖਾਲਸਾ ਪੰਥ ਦਾ ਭਲਾ ਚਾਹੁੰਦੇ ਆ, ਜਦ ਏਜੰਡਾ ਇੱਕ ਆ ਤਾਂ ਫਿਰ ਧੜੇਬੰਦੀਆਂ ਕਿਉਂ?
ਬਾਈ ਜੀ ਧੜੇਬੰਦੀਆਂ ਦਾ ਮੈਂ ਤੁਹਾਨੂੰ ਦੱਸੀ ਜਾਂਦਾ ਨਾ ਵੀ ਕੋਈ ਹੈ ਹੀ ਨਹੀਂ ਲੀਡਰ ਚੱਜ ਦਾ।
ਹੂੰ
ਹੁਣ ਮਹਾਰਾਜ ਨੇ ਜਿੱਤ ਸਾਨੂੰ ਬਖਸ਼ਣੀ ਹੈ, ਮੈਨੂੰ ਹੋ ਗਿਆ, ਅੰਮ੍ਰਿਤਪਾਲ ਨੂੰ ਹੋ ਗਿਆ, ਸਾਡੀਆਂ ਦੋਹੇ ਸੀਟਾਂ ਕਲੀਅਰ ਹੈ ਜੀ।
ਹੂੰ ਹੂੰ ਹੂੰ
ਤੇ ਤੁਸੀਂ ਦੇਖਿਓ ਫਿਰ ਅਸੀਂ ਕੋਈ ਕੌਮ ਵਾਸਤੇ ਕੋਈ ਨਾ ਕੋਈ ਰਾਹ ਕੱਢਾਂਗੇ।
ਤੇ ਸੰਗਰੂਰ ਵਾਲੀ ਸੀਟ ਨੂੰ ਕਿਵੇਂ ਦੇਖਦੇ, ਸਿਮਰਨਜੀਤ ਮਾਨ ਵਾਲੀ ਨੂੰ?
ਪਤਾ ਨਹੀਂ ਜੀ, ਉੱਥੇ ਤਾਂ ਕਹਿੰਦੇ ਬਹੁਤ ਟਫ ਫਾਈਟ ਹੈ ਜੀ।
ਹੂੰ ਉਹ ਕਹਿੰਦੇ ਕਿ ਇੱਥੇ ਆਉਣਾ ਨਹੀਂ ਸੀ ਚਾਹੀਦਾ ਸੁਖਪਾਲ ਸਿੰਘ ਖਹਿਰਾ ਨੂੰ, ਕਹਿੰਦੇ ਕਿ ਪੰਥਕ ਵੋਟ ਦੀ ਢਾਲ ਲਾਈ।
ਹਾਂ, ਕਿਉਂ ਨਹੀਂ ਸੀ ਆਉਣਾ ਚਾਹੀਦਾ ਜੀ, ਕਿਉਂ ਨਹੀਂ ਸੀ ਆਉਣਾ ਚਾਹੀਦਾ? ਹਾਂ ਦੱਸੋ ਤਾਂ ਸਹੀ ਵੀ ਕਿਉਂ।
ਹੂੰ ਹੂੰ
ਮਤਲਬ ਮੈਨੂੰ ਡਰ ਲੱਗਦਾ ਵੀ ਹਰਾਊਗਾ ਤਾਂ ਹੀ ਨਹੀਂ ਸੀ ਆਉਣਾ ਚਾਹੀਦਾ।
ਹੂੰ ਸੁਖਪਾਲ ਸਿੰਘ
ਹਾਂ, ਇਹ ਤਾਂ ਕੋਈ ਗੱਲ ਨਹੀਂ ਹੋਈ ਜੀ ਵੀ ਆਉਣ। ਮੈਂ ਹੁਣ ਕਹਿ ਦੇਵਾਂ ਜੀ ਕਰਮਜੀਤ ਅਨਮੋਲ ਨੂੰ ਨਹੀਂ ਸੀ ਆਉਣਾ ਚਾਹੀਦਾ, ਕਿਉਂ ਨਹੀਂ ਸੀ ਆਉਣਾ ਚਾਹੀਦਾ?
ਹੂੰ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਉਤਾਰੇ ਨੇ।
ਆਪਣੇ ਕੈਂਡੀਡੇਟ ਦੇਣੇ ਆ ਜੀ ਆਪਣੀ ਪਾਰਟੀ ਦਾ ਉਹ।
ਹੂੰ
ਹੁਣ ਐਵੇਂ ਤਾਂ ਸਾਰੀ ਦੁਨੀਆ ਕਹਿ ਰਹੀ ਆ ਵੀ simranjit singh mann ਨੂੰ ਮੇਰੇ ਖਿਲਾਫ ਕੈਂਡੀਡੇਟ ਨਹੀਂ ਸੀ ਖੜਾ ਕਰਨਾ ਚਾਹੀਦਾ, ਉਹ ਤਾਂ ਫੇਰ ਦੂਜੀ ਪਾਰਟੀ ਦਾ ਹੈ।
ਹੁਣ ਮੈਨੂੰ ਲੋਕੀ ਫੋਨ ਕਰੀ ਜਾਂਦੇ ਆ, ਬਾਈ ਜੀ ਅਸੀਂ ਕੀ ਕਰੀਏ, ਦੁਬਿਧਾ 'ਚ ਪੈ ਗਏ, ਤੁਸੀਂ ਵੀ ਖੜੇ ਹੋ, ਉਧਰ ਮਾਨ ਸਾਹਿਬ ਦਾ ਕੈਂਡੀਡੇਟ ਵੀ ਖੜਾ ਹੈ। ਮੈਂ ਕਿਹਾ ਤਾਂ ਫੈਸਲਾ ਤੁਸੀਂ ਕਰਨਾ।
ਕੋਈ ਲੋਕ ਆਉਂਦੇ ਆ ਵਿੱਚ ਕਿ ਯਾਰ ਅਸੀਂ ਸਿਮਰਨਜੀਤ ਸਿੰਘ ਮਾਨ ਨਾਲ ਗੱਲ ਕਰ ਲੈਂਦੇ ਆ?
ਬਹੁਤ ਜੀ ਬਹੁਤ, ਇਹ ਮੈਂ ਕਹਿੰਦਾ ਬੇਅੰਤ।
ਫਿਰ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ?
ਕਰਦੇ ਆ ਜੀ, ਨਹੀਂ ਮੰਨਦਾ, ਮਰਜ਼ੀ ਉਹਦੀ। ਮੈਂ ਤਾਂ ਆਪਾਂ ਤਾਂ ਜੀ ਇੱਕ ਗੱਲ ਜਾਣਦੇ ਆ ਬਈ ਜੇ ਤਾਂ ਦੇਖੋ ਮਹਾਰਾਜ ਨੇ ਜਿੱਤ ਦੇਣੀ ਹੈ ਫਿਰ ਤਾਂ ਜਿੱਤ ਹੈ, ਜੇ ਮਹਾਰਾਜ ਨੇ ਨਹੀਂ ਜਿੱਤ ਬਖਸ਼ਣੀ ਤਾਂ ਨਹੀਂ ਹੈ।
ਹੂੰ ਹੂੰ ਹੂੰ
ਠੀਕ ਹੈ ਜੀ। ਬਾਕੀ ਜਿੱਥੇ ਵਿਰੋਧ ਦੀ ਗੱਲ ਹੈ, ਮੈਂ ਇੱਕ ਗੱਲ ਜਾਣਦਾ ਜੀ, ਕਾਂਗਰਸ ਬਾਅਦ ਕਾਂਗਰਸ ਹੋ ਗਿਆ, ਅਕਾਲੀ ਦਲ ਹੋ ਗਿਆ, ਝਾੜੂ ਹੋ ਗਿਆ, ਬੀਜੇਪੀ ਹੋ ਗਿਆ, ਜਿੱਥੇ ਐਡੀਆਂ ਪਾਰਟੀਆਂ ਨੇ ਕਰਨਾ ਹੈ ਵਿਰੋਧ, ਇਹ ਤਾਂ ਕੁਝ ਵੀ ਨਹੀਂ ਹੈ।
ਹੂੰ ਨਹੀਂ, ਪਰ ਦੁੱਖ ਤਾਂ ਹੁੰਦਾ ਨਾ ਜਦੋਂ ਆਪਣਾ ਬੰਦਾ ਆਪਣੇ।
ਆਪਣਾ ਤਾਂ ਕਾਹਦਾ ਜੀ ਇਹ, ਤੁਸੀਂ ਹੁਣ ਆਪਣਾ ਕਾਹਦਾ ਇਹ ਸਾਡਾ।
ਹੂੰ ਨਹੀਂ ਚਲੋ।
ਹਾਂ, ਇਹ ਤਾਂ ਮੈਂ ਤਾਂ ਇੱਕ ਅਪੀਲ ਵੀ ਕਰਦਾ ਜੀ ਵੀ ਕਈ ਲੋਕ ਮੇਰੇ ਨਾਲ ਪਹਿਲਾਂ ਫੋਟੋਆਂ ਲਾ ਦਿੰਦੇ ਆ ਜੀ ਸਿਮਰਨਜੀਤ ਸਿੰਘ ਮਾਨ ਦੀਆਂ ਤੇ ਅੰਮ੍ਰਿਤਪਾਲ ਦੀਆਂ। ਅੰਮ੍ਰਿਤਪਾਲ ਨਾਲ ਤਾਂ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ, ਹੈ ਨਾ ਜੀ।
ਹੂੰ ਹੂੰ ਹੂੰ
ਬਈ ਮੇਰੀ ਫੋਟੋ ਸਿਮਰਨਜੀਤ ਸਿੰਘ ਮਾਨ ਨਾਲ ਨਾ ਲਾਈ ਜਾਵੇ, ਇਹ ਮੇਰਾ ਮਤਲਬ ਹੀ ਨਾ ਮੇਰੇ ਖਿਲਾਫ ਕੈਂਡੀਡੇਟ ਖੜਾ ਕੀਤਾ ਹੋਇਆ।
ਹੂੰ
ਹਾਂ, ਮੈਂ ਸਾਰੀ ਕੌਮ ਨੂੰ ਅਪੀਲ ਕਰਦਾ ਬਈ ਮੇਰੇ ਨਾਲ ਸਿਮਰਨਜੀਤ ਸਿੰਘ ਮਾਨ ਦੀ ਫੋਟੋ ਨਾ ਲਾਈ ਜਾਵੇ ਜੀ, ਕਿਉਂਕਿ ਇਹਨਾਂ ਨੇ ਕੈਂਡੀਡੇਟ ਖੜਾ ਕੀਤਾ, ਸਾਡਾ ਤਾਂ ਕੋਈ ਸਾਂਝ ਹੀ ਨਹੀਂ ਆ ਵੀ ਤੁਸੀਂ ਲਾ ਦੋਗੇ ਫੋਟੋ ਮੇਰੀ।
ਹੂੰ ਹੂੰ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਨੂੰ ਗਿਲਾ ਹੈ ਸਿਮਰਨਜੀਤ ਸਿੰਘ ਮਾਨ ਦੇ ਨਾਲ ਇਸ ਚੀਜ਼ ਨੂੰ ਲੈ ਕੇ।
ਗਿਲਾ ਹੀ ਹੈ ਜੀ ਇਹਦੇ ਨਾਲ, ਬਹੁਤ ਥੋੜੇ ਲੋਕ ਹੈ ਜੀ, ਬਾਕੀਆਂ ਨੂੰ ਵੀ ਸਾਰਿਆਂ ਨੂੰ ਹੀ ਗਿਲਾ ਹੈ, ਹਨਾ।
ਹੂੰ ਹੂੰ ਬਿਲਕੁਲ।
ਇਕੱਲਾ ਮੈਂ ਮੈਂ ਤਾਂ ਨਹੀਂ ਗਿਲਾ।
ਹੂੰ
ਹੁਣ ਜੇ ਇਹਨਾਂ ਨੂੰ ਮਤਲਬ ਹੁਣ ਜਿੱਦਾਂ ਬਾਦਲ ਹੈ ਜੀ, ਮੈਂ ਵੈਸੇ ਗੱਲ ਕਰਦਾ ਹੁੰਦਾ, ਜਿਹੜਾ ਵੱਡਾ ਬਾਦਲ ਸੀ ਉਹ ਕੌਮ ਨੂੰ ਮਤਲਬ ਕਦੇ ਉਹਨਾਂ ਸਿੱਖ ਪੰਥ ਦੀ ਗੱਲ ਨਹੀਂ ਕੀਤੀ, ਕਦੇ ਸ਼ਹੀਦ ਪਰਿਵਾਰਾਂ ਦੀ ਗੱਲ ਨਹੀਂ ਕੀਤੀ, ਕਦੇ ਸ਼ਹੀਦ ਪਰਿਵਾਰਾਂ ਦੇ ਨਾਂ ਤੇ ਵੋਟ ਨਹੀਂ ਮੰਗੀ, ਹੈ ਨਾ ਜੀ।
ਹੂੰ ਹੂੰ
ਤੇ ਕਦੇ ਐ ਨਹੀਂ ਕਿਹਾ ਜੀ ਮੈਂ ਇਹਨਾਂ ਨੂੰ ਸਾਂਭਦਾ, ਮੈਨੂੰ ਵੋਟ ਪਾਓ।
ਹੂੰ
ਉਹਦੀ ਉਹ ਠੀਕ ਹੈ। ਜਿਹੜੇ ਕੌਮ ਦੇ ਨਾਂ ਤੇ ਵੋਟ ਮੰਗਦੇ ਆ ਵੀ ਅਸੀਂ ਸ਼ਹੀਦ ਪਰਿਵਾਰਾਂ ਦਾ ਇਹ ਕਰਦੇ ਆ, ਅਸੀਂ ਕੌਮ ਦਾ ਉਪਲਬਧੀ ਹੈ, ਦੱਸੋ ਤਾਂ ਸਹੀ ਵੀ ਕਿਹੜੀ ਤੁਹਾਡੀ ਕਿਹੜਾ ਗੋਲ ਤੁਸੀਂ ਅਚੀਵ ਕੀਤਾ ਤੇ ਕਿਹੜਾ ਕੌਮ ਦਾ ਸ਼ਹੀਦ ਪਰਿਵਾਰ ਹੈ ਜਿਹਨੂੰ ਤੁਸੀਂ ਸਾਂਭਿਆ ਹੈ।
ਹੂੰ ਅੱਜ ਦੇ ਜਿਹੜੇ ਕੌਮੀ ਲੀਡਰ ਨੇ, ਉਹਨਾਂ ਲੀਡਰਾਂ ਦੀ ਕੁਰਬਾਨੀ ਨੂੰ ਤੁਹਾਡੇ ਜਦੋਂ ਆਪਣੇ ਪਿਤਾ ਦੀ ਕੁਰਬਾਨੀ, ਤੁਹਾਡੇ ਪਰਿਵਾਰ ਦੀ ਕੁਰਬਾਨੀ ਦੇ ਨਾਲ ਤੁਸੀਂ ਕੰਪੇਅਰ ਕਰਦੇ ਹੋ, ਕੋਈ ਹੈ ਲੱਗਦਾ ਕਿ ਤੁਹਾਡੇ ਪਿਤਾ ਦੇ ਬਰਾਬਰ ਕਿਸੇ ਦੀ ਅੱਜ ਦੇ ਲੀਡਰਾਂ ਦੀ ਕਿਸੇ ਦੀ ਕੁਰਬਾਨੀ ਹੈ?
ਨਹੀਂ ਜੀ, ਕੁਰਬਾਨੀ ਤਾਂ ਦੇਖੋ ਕੁਰਬਾਨੀ ਹੁੰਦੀ ਹੈ, ਐਵੇਂ ਨਾ ਤੁਸੀਂ ਕਹੋ ਵੀ ਵੱਡੀ ਛੋਟੀ ਕੁਰਬਾਨੀ ਨਹੀਂ ਹੈ, ਕੁਰਬਾਨੀ ਕੁਰਬਾਨੀ ਹੁੰਦੀ ਹੈ।
ਹੂੰ ਹੂੰ
ਜਿਹੜੇ ਸਿੰਘਾਂ ਨੇ ਕੁਰਬਾਨੀ ਕੀਤੀ ਹੈ,
ਨਹੀਂ, ਮੈਂ ਅੱਜ ਦੇ ਲੀਡਰਾਂ ਦੀ ਗੱਲ ਕਰਦਾ, ਬਹੁਤ ਸਿੰਘ ਅੱਜ ਵੀ ਕੌਮ ਦੇ ਲਈ ਖੜੇ, ਮੈਂ ਲੀਡਰਾਂ ਦੀ ਗੱਲ ਕਰਦਾ।
ਨਹੀਂ ਲੀਡਰਾਂ ਦੀ ਕਾਹਦੀ ਕੁਰਬਾਨੀ ਹੁੰਦੀ ਹੈ ਜੀ? ਜੇ ਲੀਡਰ ਜਿਹੜੇ ਸਿੰਘ ਹੁੰਦੇ ਆ ਕੁਰਬਾਨੀ ਕਰਨ ਵਾਲੇ, ਉਹ ਤਾਂ ਲੀਡਰ ਹੀ ਨਹੀਂ ਬਣਦੇ।
ਹੂੰ
ਜਿਹੜੇ ਅਸਲੀ ਉਹ ਤਾਂ ਪਾਸੇ ਐ, ਉਹ ਤਾਂ ਕਹਿੰਦੇ ਅਸੀਂ ਤੋਰੀ ਫੁਲਕੇ ਨਾਲ ਹੀ ਖਾ ਲਾਂਗੇ, ਹਾਂ ਅਸੀਂ ਨਹੀਂ ਲੀਡਰੀ ਚ ਆਉਣਾ।
ਉਹਨਾਂ ਦਾ ਕੁਰਬਾਨ। ਹੂੰ। ਹੁਣ ਤੁਸੀਂ ਬੇਅਦਬੀ ਦਾ ਮੁੱਦਾ ਲੈ ਕੇ ਜਾਂਦੇ ਹੋ ਲੋਕਾਂ ਦੇ ਵਿੱਚ, ਤਾਂ ਮੈਂ interview ਕੀਤੀ ਜਿਹੜੇ ਜਸਟਿਸ ਜੋਰਾ ਸਿੰਘ, ਜਿਨ੍ਹਾਂ ਦਾ ਸਭ ਤੋਂ ਪਹਿਲਾਂ ਕਮਿਸ਼ਨ ਬਣਿਆ ਸੀਗਾ, ਤਾਂ ਉਹ ਕਹਿੰਦੇ ਕਿ ਜਿੱਥੇ ਅਕਾਲੀ ਕਾਂਗਰਸ ਦਾ ਥੋੜਾ ਬਹੁਤਾ ਰੋਲ ਹੈਗਾ, ਉੱਥੇ Aam Aadmi Party ਦਾ ਵੀ ਬੇਅਦਬੀਆਂ ਦੇ ਵਿੱਚ ਕਹਿੰਦੇ ਹੱਥ ਸੀ, ਇਸੇ ਕਰਕੇ ਕਹਿੰਦੇ ਮੇਰੀ ਰਿਪੋਰਟ ਨਹੀਂ ਕੱਢ ਰਹੇ ਬਾਹਰ।
ਹਾਂਜੀ ਹਾਂਜੀ, ਫਿਰ ਹੋਣਾ ਹੈ ਜੀ, ਉਹ ਵੱਧ ਜਾਣਦੇ ਐ।
ਹੂੰ। ਲੋਕਾਂ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਲੈ ਕੇ ਜਾਓਗੇ?
ਹਾਂ ਜੀ, ਸਾਰਾ ਕੁਝ ਹੀ ਲੋਕਾਂ ਨੂੰ ਪਤਾ ਹੈ, ਇਹਨਾਂ ਨਾਲ ਤੁਰਦਾ ਹੀ ਨਹੀਂ ਕੋਈ।
ਹੂੰ
ਇਹ ਤਾਂ ਸਿੱਖ ਕੌਮ ਕੋਲੇ ਲੀਡਰ ਕੋਈ ਨਹੀਂ ਹੈ।
ਹੂੰ ਹੂੰ ਹੂੰ
ਹੁਣ ਦੇਖੋ, ਇੱਕ ਲੀਡਰ ਦੀ ਆਸ ਉੱਠੀ ਨਾ ਅੰਮ੍ਰਿਤਪਾਲ ਦੀ, ਕਿਵੇਂ ਕੌਮ ਉੱਥੇ ਕਮਲੀ ਹੋਈ ਫਿਰਦੀ ਹੈ ਵੀ ਸਾਡੇ ਬੰਦੇ ਨੂੰ ਬਾਹਰ ਕੱਢੋ ਕੱਢੋ।
ਹੂੰ ਹੂੰ ਹੂੰ
ਆਹ ਹੁੰਦਾ ਕੌਮ ਦਾ ਲੀਡਰ, ਆਹ ਗੁਣ ਹੈ ਲੀਡਰ ਵਾਲੇ, ਵੀ ਕੌਮ ਜਿਹਦੇ ਮਗਰ ਲੱਗੇ ਉਹ ਜੇਲ੍ਹ 'ਚ ਬੈਠੇ ਹੀ ਜਿਤਾ ਦੇਣਾ।
ਹੂੰ ਹੂੰ ਹੂੰ
ਅੱਜ ਹੀ ਅੱਜ ਹੀ ਜਿੱਤ ਗਿਆ, ਚਾਹੇ ਕੱਲ੍ਹ ਨੂੰ ਪੋਲਿੰਗ ਕਰਾ ਦਿਓ, ਜਿੱਤ ਗਿਆ ਉਹ।
ਹੂੰ।
ਹਾਂ,
ਤੇ ਇੱਧਰ ਤੁਹਾਡੇ ਵਾਲੇ ਪਾਸੇ ਵੀ ਇਹੋ ਜਿਹਾ ਮਾਹੌਲ,
ਬਹੁਤ ਵਧੀਆ ਮਾਹੌਲ ਹੈ ਜੀ ਸਾਡੇ ਵਾਲੇ ਪਾਸੇ। ਕਈ ਨੌ ਨੌ ਹਜ਼ਾਰ ਪਿੰਡ ਪੋਲਿੰਗ ਬੂਥ ਵਾਲੇ ਪਿੰਡਾਂ ਨੇ, ਵੋਟ ਵਾਲੇ ਪਿੰਡਾਂ ਨੇ ਕਹਿਤਾ ਜੀ ਇਕੱਲਾ ਤੁਹਾਡਾ ਹੀ ਬੂਥ ਲੱਗੂਗਾ, ਕਿਸੇ ਦਾ ਲਾਉਂਦੇ ਹੀ ਨਹੀਂ ਜੀ ਅਸੀਂ।
ਹੋਰ ਕਿਸੇ ਦਾ ਬੂਥ ਨਹੀਂ ਲੱਗਣਾ?
ਬਹੁਤ ਬਹੁਤ ਜਣੇ, ਬਹੁਤ ਜੀ, ਕਈ ਪਿੰਡ, ਇੱਕ ਪਿੰਡ ਨਹੀਂ, ਬਹੁਤ ਪਿੰਡ।
ਅੱਛਾ, ਇਸ ਤਰੀਕੇ ਨਾਲ ਤੁਹਾਨੂੰ ਕਿਸੇ ਨੇ, ਅੱਛਾ, ਪਿੰਡਾਂ ਦੇ ਪਿੰਡ ਤੁਹਾਨੂੰ ਸਮਰਥਨ ਦੇਣ ਲਈ ਤੁਰ ਪਏ ਆ।
ਹਾਂ ਬਿਲਕੁਲ ਬਿਲਕੁਲ ਜੀ।
ਹੂੰ। ਤਾਂ ਹੁਣ ਕੀ ਕਹਿੰਦੇ ਆ ਕਿ ਕੀ ਅਪੀਲ ਜਿਹੜੀ ਆ ਜਾਂਦੇ ਜਾਂਦੇ ਆਪਾਂ, ਮੈਂ ਆਖਰੀ ਸਵਾਲ ਹੀ ਕਰੂੰਗਾ, ਜਾਂਦੇ ਜਾਂਦੇ ਸ਼ਹੀਦ ਬੇਅੰਤ ਸਿੰਘ ਦਾ ਪਰਿਵਾਰ, ਸ਼ਹੀਦ ਬੇਅੰਤ ਸਿੰਘ ਦਾ ਬੇਟਾ ਜਿਹੜਾ ਫਰੀਦਕੋਟ ਤੋਂ ਚੋਣ ਲੜ ਰਹੇ ਆ ਤੁਸੀਂ, ਕੀ ਅਪੀਲ ਕਰਨਾ ਚਾਹੋਗੇ ਸਿੱਖ ਕੌਮ ਨੂੰ, ਲੋਕਾਂ ਨੂੰ?
ਮੈਂ ਜੀ ਇਹੀ ਅਪੀਲ ਕਰਨਾ ਚਾਹੂੰਗਾ ਬਈ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਪਝੱਤਰ ਸਾਲ, ਆਪਣੇ ਫਰੀਦਕੋਟ ਦੇ ਹਲਕੇ ਦੇ ਵਾਸੀਆਂ ਨੂੰ ਬਈ ਤੁਸੀਂ ਪਹਿਲਾਂ ਵੀ ਵੋਟਾਂ ਪਾਉਣੇ ਆਏ ਹੋ, ਆਪਣੀ ਮਰਜ਼ੀ ਨਾਲ ਹੀ ਪਾਈਆਂ ਹੈ, ਗਾਂਹ ਵੀ ਵੋਟਾਂ ਆਪਣੀ ਮਰਜ਼ੀ ਨਾਲ ਹੀ ਪਾ ਲਿਓ, ਇੱਕ ਇੱਕ ਵਾਰੀ ਮੈਨੂੰ ਮੌਕਾ ਜ਼ਰੂਰ ਦਿਓ।
ਅੱਛਾ, ਇੱਕ ਸਵਾਲ ਆਖਰੀ ਹੋਰ ਆ। ਬਹੁਤ ਸਾਰੇ ਲੋਕ ਸੋਚਦੇ ਆ ਕਿ ਇਸ ਤਰੀਕੇ ਦੇ ਨਾਲ ਦੇ ਪਰਿਵਾਰ, ਜਿਵੇਂ ਤੁਹਾਡੇ ਫਾਦਰ ਸਾਹਿਬ ਦੀ ਕੁਰਬਾਨੀ ਹੈ ਜਾਂ ਕੱਟੜਪੰਥੀ ਵੀ ਕਹਿ ਦਿੰਦੇ ਆ, ਤਾਂ ਬਹੁਤ ਸਾਰੇ ਲੋਕ ਸੋਚਦੇ ਆ ਕਿ ਹਿੰਦੂ ਵੀਰ ਜਿਹੜੇ ਆ ਉਹ ਵੋਟ ਇਹੋ ਜਿਹੇ ਲੋਕਾਂ ਨੂੰ ਨਹੀਂ ਕਰਦੇ, ਇਹੋ ਜਿਹੇ ਪਰਿਵਾਰਾਂ ਨੂੰ ਨਹੀਂ ਕਰਦੇ, ਤਾਂ ਤੁਹਾਨੂੰ ਕਿਹੋ ਜਿਹਾ ਜਿਹੜਾ ਉਹ ਮਿਲ ਰਿਹਾ?
ਹਾਂਜੀ। ਨਹੀਂ ਜੀ ਨਹੀਂ, ਸਾਨੂੰ ਤਾਂ ਬਹੁਤ ਹਿੰਦੂਆਂ ਨੇ ਬਹੁਤ ਜੀ, ਸਾਰੇ ਅਸੀਂ ਬਾਣੀਆਂ ਕੋਲੇ ਜਾਂਦੇ ਆ, ਪੈਸੇ ਨਹੀਂ ਲੈਂਦੇ, ਕਹਿੰਦੇ ਬਾਈ ਜੀ ਤੁਹਾਨੂੰ ਹੀ ਵੋਟ ਪਾਵਾਂਗੇ।
ਅੱਛਾ।
ਬਹੁਤ ਉਤਸ਼ਾਹ ਹੈ ਜਿਹੜਾ ਦੀ। ਦੇਖੋ ਅਸਲੀ ਬਾਣੀਆਂ ਹੈ, ਹਿੰਦੂ ਹੈ, ਜਿਹੜਾ ਇਹ ਗੱਲ ਸਮਝਦਾ ਹੈ ਵੀ ਸਿੱਖਾਂ ਦੇ ਗੁਰੂਆਂ ਨੇ ਸਾਡੀ ਹੋਂਦ ਨੂੰ ਬਚਾਇਆ, ਸਿੱਖਾਂ ਕਰਕੇ ਅਸੀਂ ਜਿਉਂਦੇ ਹਾਂ। ਬਈ ਜਿਹੜਾ ਇੰਦਰਾ ਗਾਂਧੀ ਨੇ ਕੀਤਾ ਉਹ ਸਾਂਝੇ ਥਾਂ ਤੇ ਕੀਤਾ ਅਟੈਕ ਹੈ, ਵੀ ਸਾਰਿਆਂ ਦਾ ਸਾਂਝਾ ਥਾਂ ਹੈ, ਸਰਬ ਸਾਂਝੀ ਜਗ੍ਹਾ ਉਹ। ਹੁਣ ਦੇਖੋ ਜੀ, ਕੋਈ ਵੀ ਵਿਪਤਾ ਆਉਂਦੀ ਹੈ ਕਿਸੇ ਸਟੇਟ 'ਚ ਆ ਜਾਵੇ, ਸਿੱਖ ਕਦੇ ਇਹ ਤਾਂ ਨਹੀਂ ਦੇਖਦਾ ਯਾਰ ਵੀ ਇਹ ਹਿੰਦੂ ਹੈ, ਮੁਸਲਮਾਨ ਹੈ, ਮੈਂ ਇਹਦੀ ਹੈਲਪ ਨਹੀਂ ਕਰਨੀ।
ਹੂੰ ਹੂੰ
ਸਿਰਫ ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਹੈ, ਹੋਰ ਕੋਈ ਗੱਲ ਨਹੀਂ ਹੈ।
ਹੂੰ ਬਿਲਕੁਲ।
ਹਾਂ
ਚਲੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸਨ ਭਾਈ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਨੇ, ਔਰ ਉਹਨਾਂ ਨੇ ਸਿੱਖ ਕੌਮ ਨੂੰ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇੱਕ ਵਾਰ ਜਿਹੜਾ ਉਹ ਮੌਕਾ ਇਹਨਾਂ ਚੋਣਾਂ ਦੇ ਵਿੱਚ ਜ਼ਰੂਰ ਦੇਣ, ਔਰ ਜੇ ਜਿੱਤ ਜਾਂਦੇ ਆ ਤਾਂ ਉਹ ਕੌਮ ਦੇ, ਪੰਜਾਬ ਦੇ ਆਮ ਲੋਕਾਂ ਦੇ ਮੁੱਦੇ ਜਿਹੜੇ ਆ ਉਹ ਪਾਰਲੀਮੈਂਟ ਦੇ ਵਿੱਚ ਚੁੱਕ ਕੇ ਹਰ ਮਸਲੇ ਦਾ ਹੱਲ ਕਰਵਾਉਣ ਦੀ ਕੋਸ਼ਿਸ਼ ਕਰਨਗੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad T V, Faridkot.